ਤੇ ਸਾਡੇ ਨਾਲ ਇੱਕ ਇੱਦਾਂ ਦਾ ਜੋੜਾ ਮੌਜੂਦ ਹੈ, ਜਿਵੇਂ ਕਿ ਅੱਜ ਦੁਨੀਆ ਦੀ ਨਜ਼ਰਾਂ ਤੇ ਦੇਖੇ ਤਾਂ ਖਾਮੀ ਬਹੁਤ ਨੇ, ਪਰ ਜੇ ਪਿਆਰ ਵਾਲੀ ਨਜ਼ਰਾਂ 'ਚ ਦੇਖੇ ਤਾਂ ਖਾਮੀ ਕੁਝ ਵੀ ਨਹੀਂ ਹੈਗੀ।
ਫਿਰ ਇਹਨਾਂ ਦੀ ਵੀਡੀਓ ਮੇਰੇ ਅੱਗੇ ਆ ਗਈ। ਇਹਨਾਂ ਨੂੰ ਸ਼ਾਇਦ ਇੱਕ ਜਾਂ ਦੋ ਲਾਈਕ ਸੀਗੇ, ਮੈਂ ਲਾਈਕ ਦੇਤਾ ਤੇ ਇੱਕ ਕਮੈਂਟ ਦੇਤਾ। ਮੈਂ ਕਿਹਾ ਇਹਨਾਂ ਨੂੰ ਚਲੋ ਕਿਸੇ ਨੇ ਲਾਈਕ ਨਹੀਂ ਕੀਤਾ, ਮੈਂ ਕਰ ਦਿੰਦੀ ਹਾਂ। ਫਿਰ ਇਹਨਾਂ ਨੂੰ ਜਦੋਂ ਪਤਾ ਚੱਲਿਆ ਵੀ ਕਿਸੇ ਕੁੜੀ ਨੇ ਮੇਰੀ ਵੀਡੀਓ ਲਾਈਕ ਕੀਤੀ ਹੈ, ਕਮੈਂਟ ਕੀਤਾ, ਇਹਨਾਂ ਨੇ ਮੈਨੂੰ ਮੇਰੀ I D ਦੇਖੀ ਸਾਰੀ ਅਤੇ ਮੇਰੀ ਸਟੋਰੀ ਦੇਖੀ। ਫਿਰ ਮੈਨੂੰ ਇਹ ਬੜੇ ਮੈਸੇਜ ਕਰਨੇ ਸ਼ੁਰੂ ਕਰਤੇ, ਇੰਨੇ ਕੁ ਜ਼ਿਆਦਾ ਕਰਦੇ ਸੀਗੇ ਅਤੇ ਮੰਨ ਲਓ ਮੈਨੂੰ ਬਲੋਕ ਵੀ ਨਹੀਂ ਸੀ ਕਰਨ ਦਾ ਪਤਾ ਉਸ ਟਾਈਮ, ਬਲੋਕ ਵੀ ਨਹੀਂ ਸੀ ਮੈਨੂੰ ਪਤਾ ਵੀ ਕਿਵੇਂ ਹੋਣਾ। ਫਿਰ ਮੈਂ ਇੱਕ ਦਿਨ ਮੈਂ ਖੁਦ ਕਾਲ ਕੀਤੀ ਇਹਨਾਂ ਨੂੰ ਇੰਸਟਾ 'ਤੇ, ਮੈਂ ਕਿਹਾ ਹਾਂ ਬੋਲੋ ਕੀ ਕਹਿੰਦੇ ਹੋ? ਕਹਿੰਦੇ ਮੈਂ ਤੁਹਾਡੇ ਨਾਲ marriage ਕਰਾਉਣੀ ਆ। ਅਤੇ ਮੈਂ ਹੱਸਣ ਲੱਗ ਗਈ, ਮੈਂ ਕਿਹਾ ਕਮਾਲ ਆ, ਤੁਸੀਂ ਪਹਿਲੇ ਗੱਲ ਕਰਨ 'ਤੇ ਕਹਤਾ marriage ਕਰਵਾਉਣੀ ਆ। ਮੈਂ ਚੱਕ ਕੇ ਬਲੋਕ ਕਰਤਾ। ਫਿਰ ਮੈਂ ਇਹਨਾਂ ਦੀ I D ਦੇਖੀ, ਕਿਉਂਕਿ ਇਹਨਾਂ ਨੇ ਇੰਨੀ ਹਾਫ ਮੰਨ ਲਓ ਪਾ ਰੱਖੀ ਸੀ ਵੀਡੀਓ, ਫੋਟੋ ਜੋ ਵੀ ਪਾਈ ਹੋਈ ਸੀ, ਅਤੇ ਇਹਨਾਂ ਨੇ ਮੈਨੂੰ ਕੁਛ ਦੱਸਿਆ ਵੀ ਨਹੀਂ ਆਪਣੇ ਬਾਰੇ। ਮੇਰੇ ਨਾਲ ਫੋਟੋ ਜੋੜ ਕੇ ਫੋਟੋ ਪਾਉਣ ਲੱਗ ਗਏ, ਮੇਰੀਆਂ ਸਟੋਰੀਆਂ ਚੱਕ ਕੇ ਸਿੱਧਾ ਐਵੇਂ ਲਿਖਣ ਲੱਗ ਗਏ ਮੇਰੀ wife ਆ ਗਈ। ਲੱਕੀ ਨੂੰ ਦੇਖਿਆ? ਮੈਂ ਕਿਹਾ ਨਹੀਂ ਜੀ, ਮੈਂ ਕਿਹਾ ਹਜੇ ਤਾਂ ਸਾਨੂੰ ਦਸ ਪੰਦਰਾਂ ਦਿਨ ਹੀ ਹੋਇਆ ਗੱਲ ਕਰਦਿਆਂ ਨੂੰ। ਕਹਿੰਦੇ ਵੀ ਉਹਦੇ ਦਿੱਕਤ ਆ, ਲੱਕੀ ਦੇ ਦਿੱਕਤ ਆ ਗਈ। ਅਤੇ ਮੈਂ ਕਿਹਾ ਮੈਂ ਕਿਹਾ ਦੀਦੀ ਮੈਨੂੰ ਸਮਝ ਨਹੀਂ ਆਈ ਤੁਸੀਂ ਕਿਵੇਂ ਕਹਿੰਦੇ ਹੋ। ਕਹਿੰਦੇ ਉਹਨਾਂ ਦੇ ਲੱਕ 'ਚ ਪ੍ਰੋਬਲਮ ਆ ਅਤੇ ਵੀ ਉਹ ਟੇਢੇ ਹੋ ਕੇ ਚੱਲਦੇ ਆ, ਤੁਸੀਂ ਦੇਖ ਲਓ ਇੱਕ ਵਾਰੀ, ਤੁਸੀਂ ਬਾਅਦ 'ਚ ਜਵਾਬ ਦੇ ਦੋਗੇ ਉਹਨੂੰ। ਅਤੇ ਫਿਰ ਮੈਂ ਕਿਹਾ ਵੀ ਤੁਸੀਂ ਜੋ ਵੀ ਹੋ, ਚਾਹੇ ਮੰਜੇ 'ਤੇ ਬੈਠੇ ਹੋ, ਚਾਹੇ ਤੁਹਾਡੇ ਦੋਨੇ ਲੱਤਾਂ ਨਹੀਂ, ਚਾਹੇ ਤੁਸੀਂ ਕੰਮ ਵੀ ਨਹੀਂ ਕਰ ਸਕਦੇ, ਮੈਂ ਤੁਹਾਨੂੰ ਬਿਨਾਂ ਦੇਖੇ ਵਿਆਹ ਕਰਾਊਂ, ਮੈਂ ਦੇਖਣਾ ਨਹੀਂ ਤੁਹਾਡੇ ਨਾਲ।
ਘਰ ਦੇ ਜਿਹੜੇ ਹੁੰਦੇ ਨੇ ਵਧੀਆ ਤੋਂ ਵਧੀਆ ਮੁੰਡਾ ਲੱਭ ਕੇ ਵਿਆਹ ਕਰਦੇ ਨੇ, ਪਰ ਤੁਸੀਂ ਜਿਵੇਂ ਕਿ ਪੁਰਾਣੇ ਤੁਸੀਂ ਕੱਲੀ ਕੱਲੀ ਭੈਣ ਸੀਗੇ, ਹੁਣ ਕਿੱਦਾਂ ਦਾ ਟਰੀਟ ਕਰਦੇ ਨੇ, ਕਿੱਦਾਂ ਤੁਹਾਨੂੰ ਉਹਨਾਂ ਵੱਲੋਂ ਡੀਲ ਕੀਤਾ ਜਾਂਦਾ ਹੈ?
ਉਹ ਕਹਿੰਦੇ ਵੀ ਤੂੰ ਲੱਭਿਆ, ਗਲਤ ਬੋਲਦੇ ਵੀ ਤੂੰ ਡੁੱਡਾ ਲੰਗੜਾ ਲੱਭਿਆ ਗਾ, ਤੂੰ ਦੇਖਿਆ ਕੀ ਹੈਗਾ ਵੀ ਤੂੰ।
ਕੀ ਗੱਲ, ਭਾਵੁਕ ਹੋ ਕੇ ਰੋਣ ਲੱਗ ਗਏ ਹੋ?
ਵੀ ਲੋਕ ਜਿੱਦਾਂ ਇਹਨਾਂ ਦੇ ਪਰਿਵਾਰ ਚੋਂ ਜਿੱਦਾਂ ਇਹਨਾਂ ਦੇ ਪਰਿਵਾਰ ਚੋਂ ਮਾਸੀ ਮੂਸੀ ਦੀਆਂ ਕੁੜੀਆਂ ਸਾਰਿਆਂ ਨਾ ਗਲਤ ਕਮੈਂਟ ਕਰਦੇ ਨੇ, ਪਰ ਇਹ ਤਾਂ ਉਸ ਪਰਮਾਤਮਾ ਦੀ ਦੇਣ ਹੈ ਨਾ, ਕੱਲ੍ਹ ਨੂੰ ਕਿਸੇ ਨਾਲ ਵੀ ਹੋ ਸਕਦਾ।
ਭਾਜੀ, ਕਿੱਦਾਂ ਦਾ ਲੱਗਦਾ ਹੈ ਜਦੋਂ ਮੈਡਮ ਸਾਰਾ ਕੁਝ ਛੱਡ ਕੇ ਤੁਹਾਡੇ ਲਈ ਆ?
ਹਾਂਜੀ, ਬਹੁਤ ਵਧੀਆ ਲੱਗਦਾ ਜੀ। ਜ਼ਿੰਦਗੀ ਤਾਂ ਇਹਨਾਂ ਨੇ ਹੀ ਬਣਾਈ ਹੈ ਜੀ ਮੇਰੀ। ਬਸ ਫਿਰ ਇਹ ਟੈਟੂ ਤੋਂ ਹੀ ਬਦਲੀ ਜੀ, ਜਿਹੜਾ ਮੈਂ ਦਲਜੀਤ ਦੇ ਨਾਮ ਦਾ ਬਣਵਾਇਆ ਸੀ। ਅਤੇ ਹਰ ਕੇ ਮੈਨੂੰ ਕਹਿੰਦਾ ਵੀ ਕੋਈ ਨਹੀਂ, ਕਹਿੰਦਾ ਤੂੰ ਟੈਟੂ ਤਾਂ ਬਣਵਾ ਲੈ, ਪਰ ਤੈਨੂੰ ਕਹਿੰਦਾ ਬਾਂਹ ਵਢਾਉਣੀ ਪੈਣੀ ਬਾਅਦ 'ਚੋਂ, ਹੈ ਨਾ। ਫਿਰ ਇਹਨੂੰ ਲੋਕ ਇਹਨਾਂ ਨੂੰ ਵੀ ਦਲਜੀਤ ਨੂੰ ਸਾਡੇ ਘਰੇ ਆ ਕੇ ਕਹਿਣ ਲੱਗ ਗਏ ਵੀ ਤੁਸੀਂ ਆਪਣੀਆਂ ਟੂਮਾਂ ਟਾਮਾਂ ਸਾਂਭ ਲਓ, ਵੀ ਇਹ ਤਾਂ ਲੈ ਕੇ ਭੱਜ ਸਕਦੀ ਹੈ ਨਾ।
ਕਿੰਨੇ ਦਿਨਾਂ ਦੇ ਵਿੱਚ ਤੁਹਾਡੀ marriage ਹੋ ਗਈ ਗੱਲ ਕਰਨ ਤੋਂ ਬਾਅਦ?
ਇੱਕ ਮਹੀਨੇ ਵਿੱਚ ਹੀ ਹੋ ਗਈ ਸੀ। ਮੈਂ ਮਤਲਬ ਕਿ ਚੌਦਾਂ ਫਰਵਰੀ ਨੂੰ ਇਹਨਾਂ ਨੇ ਪ੍ਰਪੋਜ਼ ਕਰਿਆ ਸੀ, ਉਨੱਤੀ ਮਾਰਚ ਨੂੰ, ਅਠਾਈ ਨੂੰ ਮੈਂ ਲਿਆ ਸੀ, ਉਨੱਤੀ ਨੂੰ ਸਾਡੀ marriage ਹੋ ਗਈ ਸੀ।
ਨਹੀਂ, ਕੰਮ ਤਾਂ ਕਿਤੇ ਨਹੀਂ ਮਿਲਦਾ, ਬਟ ਠੀਕ ਮੰਮੀ ਡੈਡੀ ਨੇ ਵਿਚਾਰੇ ਉਹ ਸਾਥ ਦੇਈ ਜਾਂਦੇ ਨੇ ਜੀ। ਅਸੀਂ ਵਲੋਗਿੰਗ ਦਾ ਜੀ, ਸਾਡਾ YouTube ਤੋਂ ਮਤਲਬ ਕਿ ਮੋਨੋਟਾਈਜ਼ਰ ਹੋਇਆ ਅਕਾਊਂਟ, ਉੱਧਰੋਂ ਸਾਨੂੰ ਥੋੜ੍ਹੇ ਬਲੇ ਪੈਸੇ ਆਈ ਜਾਂਦੇ ਨੇ। ਠੀਕ ਹੈ, ਪਰਮਾਤਮਾ ਨੇ ਹੱਥ ਦਿੱਤੇ ਨੇ, ਤੁਰਿਆ ਫਿਰਦਾ ਮੇਰੇ ਲਈ ਬਹੁਤ ਆ। ਉਹ ਵੀ ਤਾਂ ਹੈਗੇ ਨੇ ਜਿਨ੍ਹਾਂ ਦੀ ਲੱਤਾਂ ਨਹੀਂ ਹੈਗੀਆਂ, ਬਾਹਾਂ ਗਏ। ਮੈਂ ਜਿੱਦਾਂ ਦਾ ਹੈਗਾ ਮੈਂ ਖੁਸ਼ ਹਾਂ ਆਪਣੀ ਜ਼ਿੰਦਗੀ 'ਚ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headline ਤੇ ਮੈਂ ਹਾਂ ਨੇਹਾ ਮਲਿਕ। ਕਹਿੰਦੇ ਨੇ ਰੱਬ ਵੱਲੋਂ ਜਿਹੜੇ ਜੋੜੇ ਬਣਾਏ ਜਾਂਦੇ ਨੇ, ਉਹ ਰੱਬ ਵੱਲੋਂ ਹੀ ਬਣਾਏ ਜਾਂਦੇ ਨੇ, ਤੇ ਅੱਜ ਸਾਡੇ ਨਾਲ ਇੱਕ ਇੱਦਾਂ ਦਾ ਜੋੜਾ ਮੌਜੂਦ ਹੈ, ਜਿਵੇਂ ਕਿ ਅੱਜ ਦੁਨੀਆ ਦੀ ਨਜ਼ਰਾਂ ਤੇ ਦੇਖੇ ਤਾਂ ਖਾਮੀ ਬਹੁਤ ਨੇ, ਪਰ ਜੇ ਪਿਆਰ ਵਾਲੀ ਨਜ਼ਰਾਂ 'ਚ ਦੇਖੇ ਤਾਂ ਖਾਮੀ ਕੁਝ ਵੀ ਨਹੀਂ ਹੈਗੀ। ਤੇ ਅੱਜ ਸਾਡੇ ਨਾਲ ਦਲਜੀਤ ਤੇ ਲੱਕੀ ਜੀ ਮੌਜੂਦ ਨੇ, ਜਿਨ੍ਹਾਂ ਦੀ love story ਜਿਹੜੀ ਹੈ social media ਯਾਨੀ ਕਿ ਇੰਸਟਾਗ੍ਰਾਮ ਤੋਂ ਸਟਾਰਟ ਹੋਈ ਹੈ। ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਤੇ ਪੁੱਛ ਲੈਂਦੇ ਹਾਂ ਕਿ ਸਟੋਰੀ ਜਿਹੜੀ ਉਹਨਾਂ ਦੀ love story ਹੈ ਇੰਸਟਾਗ੍ਰਾਮ ਤੋਂ ਸਟਾਰਟ ਹੋਈ ਹੈ ਤੇ ਕੀ ਕੀ ਉਹਨਾਂ ਨੂੰ ਜਿਹੜੇ ਆਪਾਂ ਕਹਿ ਦਿੰਦੇ ਹਾਂ ਲੋਕਾਂ ਦਾ ਸਾਹਮਣਾ ਪ- ਕਰਨਾ ਪਿਆ, ਕਿਉਂਕਿ ਜੇ ਲਵਪ੍ਰੀਤ ਭਰਾ ਦੀ ਗੱਲ ਹੋ ਰਹੀ ਹੈ, ਭਾਜੀ ਦੀ ਗੱਲ ਹੋ ਰਹੀ ਹੈ, ਇਹ handicapped ਹੈ, ਅੱਜ ਅਪਾਹਿਜ ਨੇ ਤੇ ਮੈਡਮ ਬਿਲਕੁਲ ਠੀਕ ਨੇ। ਤੇ ਜਿਵੇਂ ਕਿ ਸਾਰਿਆਂ ਨੂੰ ਹੁੰਦਾ ਹੈ ਕਿ ਹਰ ਜੇ ਲੋਕ ਵਧੀਆ ਹੈ ਤਾਂ ਉਹਨੂੰ ਤਾਂ ਲੋਕ ਛੱਡਦੇ ਨਹੀਂ ਤੇ ਘਟੀਆ ਨੂੰ ਤਾਂ ਫਿਰ ਕੀ ਹੀ ਛੱਡਣਗੇ। ਹਰ ਕਿਸੇ ਦੇ ਦਿਮਾਗ ਦੇ ਵਿੱਚ ਹਰ ਕੋਈ ਗਲਤ ਨਾ ਗਲਤ ਤਰੀਕੇ ਨਾਲ ਲੋਕਾਂ ਨੂੰ ਗਲਤ ਤਰੀਕੇ ਨਾਲ ਟਰੀਟ ਕੀਤਾ ਜਾਂਦਾ ਹੈ। ਤੇ ਸਾਡੇ ਨਾਲ ਦੋਨੇ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਠੀਕ ਹੈ ਜੀ, ਤੁਸੀਂ ਦੱਸੋ?
ਸੋ ਮੈਮ, ਜਿਵੇਂ ਕਿ ਮੇ ਵੀ ਸਾਰਿਆਂ ਨੂੰ ਨਹੀਂ ਪਤਾ ਹੋਣਾ, ਪਰ ਤੁਸੀਂ ਅੱਜ ਕੱਲ੍ਹ social media ਤੇ ਬੜੇ ਹੀ ਜ਼ਿਆਦਾ ਫੇਮਸ ਹੋਏ ਹੋਏ ਹੋ।
ਹਾਂਜੀ, ਉਹ ਹਾਂਜੀ।
ਤੇ ਮੈਮ, ਜਿਵੇਂ ਕਿ ਸਾਰਿਆਂ ਨੂੰ ਹੋਏਗਾ ਕਿ ਤੁਹਾਡੀ ਜਿਹੜੀ love marriage ਹੈ ਉਹ ਇੰਸਟਾਗ੍ਰਾਮ ਤੋਂ ਸਟਾਰਟ ਹੋਈ ਹੈ, ਤੇ ਅਸੀਂ ਜਾਣਨਾ ਚਾਹਾਂਗੇ ਕਿ ਕਿਵੇਂ ਸਟਾਰਟ ਹੋਈ, ਕਿੱਦਾਂ ਤੁਸੀਂ ਸਟਾਰਟਿੰਗ ਕੀਤੀ ਹੈ ਤੇ ਕਦੋਂ ਤੁਹਾਨੂੰ ਪਤਾ ਲੱਗਿਆ ਕਿ ਸਰ ਜਿਹੜੇ ਅਪਾਹਿਜ ਨੇ?
ਹਾਂਜੀ ਹਾਂਜੀ ਮੈਂ ਨਾ ਮੰਨ ਲਓ ਸਟਾਰਟਿੰਗ ਤੋਂ ਹੀ ਵੀਡੀਓ ਬਣਾਉਣੀ ਹੈ, ਇੰਸਟਾਗ੍ਰਾਮ ਚਲਾਉਂਦੀ ਸੀ, ਉਦੋਂ ਮੇਰੇ ਫੋਲੋਵਰਸ ਸਿਰਫ ਪੰਦਰਾਂ ਕੁ ਸੌ ਸੀਗੇ।
ਜੀ।
ਅਤੇ ਮੈਂ ਉਸ ਟਾਈਮ ਜੋਬ ਵੀ ਕਰਦੀ ਸੀ, ਮੇਰੇ ਕੋਲ ਵੀਡੀਓ ਬਣਾਉਣ ਦੀ ਬਹੁਤ ਘੱਟ ਸੀ, ਮੇਰੇ ਕੋਲ ਟਾਈਮ ਵੀ ਨਹੀਂ ਸੀ ਹੁੰਦਾ। ਮੇਰੀ ਫਰੈਂਡ ਮੇਰੀ ਇੰਸਟਾਗ੍ਰਾਮ ਪਹਿਲਾਂ ਚਲਾਉਂਦੇ ਸੀ, ਆਪਣੀ ਵੀਡੀਓ ਹੀ ਪਾਉਂਦੇ ਸੀਗੇ ਅਤੇ ਮੈਨੂੰ ਨਹੀਂ ਸੀ ਪਤਾ ਗਾ ਵੀ ਕੁਛ ਨਹੀਂ ਸੀ ਪਤਾ ਇੰਸਟਾਗ੍ਰਾਮ ਬਾਰੇ, ਕਿਵੇਂ ਚਲਾਉਂਦੇ ਆ, ਕਿਵੇਂ ਵੀਡੀਓ ਪਾਉਂਦੇ ਆ, ਕਿਵੇਂ ਬਲੋਕ ਹੁੰਦਾ, ਕਿਵੇਂ ਅਨਬਲੋਕ, ਕੁਛ ਨਹੀਂ ਸੀ ਪਤਾ। ਫਿਰ ਮੈਂ ਨਾ ਉਹਦਾ ਉੱਦਾਂ ਹੀ marriage ਹੋ ਗਈ ਕੁੜੀ ਦੀ, ਫਿਰ ਮੈਂ ਚਲਾਉਣ ਲੱਗ ਗਈ। ਉਹਨੇ ਆਪਣੀ ਪੋਸਟਾਂ ਸਾਰੀਆਂ ਡਿਲੀਟ ਕਰਤੀਆਂ, ਫਿਰ ਉਹ ਮੈਂ ਚਲਾਉਣ ਲੱਗ ਗਈ, ਵੀਡੀਓ ਪਾਉਣ ਲੱਗ ਗਈ। ਫਿਰ ਮੈਂ ਜਿਵੇਂ ਮੰਨ ਲਓ ਮੈਂ ਉਹਨਾਂ ਨੂੰ ਲਾਈਕ ਕਰਦੀ ਸੀਗੀ ਜਿਨ੍ਹਾਂ ਦੀ ਜਿਨ੍ਹਾਂ ਨੂੰ ਕਿਸੇ ਨੂੰ ਲਾਈਕ ਨਹੀਂ ਸੀ ਮਿਲਿਆ ਹੁੰਦਾ, ਮੈਂ ਉਹਨਾਂ ਦੀ ਵੀਡੀਓ ਲਾਈਕ ਕਰ ਦਿੰਦੀ ਸੀ। ਫਿਰ ਇਹਨਾਂ ਦੀ ਵੀਡੀਓ ਮੇਰੇ ਅੱਗੇ ਆ ਗਈ। ਇਹਨਾਂ ਨੂੰ ਸ਼ਾਇਦ ਇੱਕ ਜਾਂ ਦੋ ਲਾਈਕ ਸੀਗੇ, ਮੈਂ ਲਾਈਕ ਦੇਤਾ ਅਤੇ ਇੱਕ ਕਮੈਂਟ ਦੇਤਾ। ਮੈਂ ਕਿਹਾ ਇਹਨਾਂ ਨੂੰ ਚਲੋ ਕਿਸੇ ਨੇ ਲਾਈਕ ਨਹੀਂ ਕੀਤਾ, ਮੈਂ ਕਰ ਦਿੰਦੀ ਹਾਂ। ਫਿਰ ਇਹਨਾਂ ਨੂੰ ਜਦੋਂ ਪਤਾ ਚੱਲਿਆ ਵੀ ਕਿਸੇ ਕੁੜੀ ਨੇ ਮੇਰੀ ਵੀਡੀਓ ਲਾਈਕ ਕੀਤੀ ਹੈ, ਕਮੈਂਟ ਕੀਤਾ, ਇਹਨਾਂ ਨੇ ਮੈਨੂੰ ਮੇਰੀ I D ਦੇਖੀ ਸਾਰੀ ਅਤੇ ਮੇਰੀ ਸਟੋਰੀ ਦੇਖੀ। ਫਿਰ ਮੈਨੂੰ ਇਹ ਬੜੇ ਮੈਸੇਜ ਕਰਨੇ ਸ਼ੁਰੂ ਕਰਤੇ, ਕਿਉਂਕਿ ਮੇਰੇ ਮੈਸੇਜ ਬੰਦ ਬੁੰਦ ਨਹੀਂ ਸੀ ਅਤੇ ਨਾ ਮੈਨੂੰ ਪਤਾ ਸੀਗਾ। ਇਹਨਾਂ ਨੇ ਬੜੇ ਮੈਸੇਜ ਕੀਤੇ, ਇੰਨੇ ਕੁ ਜ਼ਿਆਦਾ ਕਰਦੇ ਸੀਗੇ ਅਤੇ ਮੰਨ ਲਓ ਮੈਨੂੰ ਬਲੋਕ ਵੀ ਨਹੀਂ ਸੀ ਕਰਨ ਦਾ ਪਤਾ ਉਸ ਟਾਈਮ, ਬਲੋਕ ਵੀ ਨਹੀਂ ਸੀ ਮੈਨੂੰ ਪਤਾ ਵੀ ਕਿਵੇਂ ਹੋਣਾ। ਅਤੇ ਮੰਨ ਲਓ ਦਸ ਪੰਦਰਾਂ ਦਿਨ ਐਵੇਂ ਟੱਪ ਗਏ, ਮੇਰੇ ਨਾਲ ਇੱਕ ਵਾਰੀ ਗੱਲ ਕਰੋ, ਗੱਲ ਕਰੋ, ਗੱਲ ਕਰੋ।
ਫਿਰ ਮੈਂ ਇੱਕ ਦਿਨ ਮੈਂ ਖੁਦ ਕਾਲ ਕੀਤੀ ਇਹਨਾਂ ਨੂੰ ਇੰਸਟਾ 'ਤੇ, ਮੈਂ ਕਿਹਾ ਹਾਂ ਬੋਲੋ, ਕੀ ਕਹਿੰਦੇ ਹੋ? ਮੈਂ ਕਿਹਾ ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ ਗੱਲ ਕਰਨ ਦਾ, ਬੋਲੋ। ਕਹਿੰਦੇ ਮੇਰੇ ਨਾਲ ਸਿਰਫ ਇੱਕ ਥੋੜ੍ਹੀ ਇੱਕ ਵਾਰੀ ਗੱਲ ਕਰ ਲਓ। ਮੈਂ ਕਿਹਾ ਹਾਂਜੀ ਬੋਲੋ। ਕਹਿੰਦੇ ਮੈਂ ਤੁਹਾਡੇ ਨਾਲ marriage ਕਰਾਉਣੀ ਆ। ਅਤੇ ਮੈਂ ਹੱਸਣ ਲੱਗ ਗਈ, ਮੈਂ ਕਿਹਾ ਕਮਾਲ ਆ, ਤੁਸੀਂ ਪਹਿਲੇ ਗੱਲ ਕਰਨ 'ਤੇ ਕਹਿ ਤਾ marriage ਕਰਵਾਉਣੀ ਆ। ਮੈਂ ਚੱਕ ਕੇ ਬਲੋਕ ਕਰਤਾ। ਹਾਂਜੀ, ਫਿਰ ਮੈਂ ਆਪਣੀ ਜੋਬ ਕਰਦੀ ਸੀ, ਆਪਣੇ ਕੰਮ 'ਤੇ ਜਾਂਦੀ ਸੀ, ਆਪਣੀ ਲਾਈਫ 'ਚ ਹੀ ਬਿਜੀ ਸੀ। ਫਿਰ ਦਸ ਪੰਦਰਾਂ ਦਿਨਾਂ ਬਾਅਦ ਮੈਂ ਬਲੋਕ 'ਚੋਂ ਕੱਢਤਾ। ਫਿਰ ਮੈਂ ਇਹਨਾਂ ਨੇ ਸਟੋਰੀ ਪਾ ਰੱਖੀ ਸੀ, ਮੈਂ ਉਹ ਸਟੋਰੀ ਦੇਖ ਲਈ ਇਹਨਾਂ ਦੀ, ਅਤੇ ਫਿਰ ਇਹਨਾਂ ਨੂੰ ਫਿਰ ਪਤਾ ਲੱਗ ਗਿਆ ਮੇਰੀ ਸਟੋਰੀ ਦੇਖੀ ਆ, ਅਤੇ ਇਹਨਾਂ ਨੇ ਫਿਰ ਮੈਨੂੰ ਸ਼ੁਰੂ ਕਰਤੇ ਫੋਨ ਮੈਸੇਜ ਇੰਨੇ ਕਰਨ, ਕਹਿੰਦੇ ਪਲੀਜ਼ ਤੁਸੀਂ ਮੈਨੂੰ ਬਲੋਕ ਕਰਤਾ ਸੀ, ਮੇਰੇ ਨਾਲ ਇੱਕ ਵਾਰੀ ਗੱਲ ਕਰ ਲਓ, ਇੱਕ ਵਾਰੀ ਗੱਲ ਕਰ ਲਓ। ਅਤੇ ਫਿਰ ਮੈਂ ਕਿਹਾ ਹਾਂਜੀ ਬੋਲੋ। ਕਹਿੰਦੇ ਪਲੀਜ਼ ਮੇਰੇ ਨਾਲ ਗੱਲ ਕਰ ਲਓ, ਵੀ ਸਾਰੀਆਂ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਤੁਸੀਂ ਮੇਰੇ ਨਾਲ ਗੱਲ ਕਰ ਲਓ। ਫਿਰ ਮੈਂ ਇਹਨਾਂ ਦੀ I D ਦੇਖੀ, ਕਿਉਂਕਿ ਇਹਨਾਂ ਨੇ ਇੰਨੀ ਹਾਫ ਮੰਨ ਲਓ ਪਾ ਰੱਖੀ ਸੀ ਵੀਡੀਓ, ਫੋਟੋ ਜੋ ਵੀ ਪਾਈ ਹੋਈ ਸੀ, ਅਤੇ ਇਹਨਾਂ ਨੇ ਮੈਨੂੰ ਕੁਛ ਦੱਸਿਆ ਵੀ ਨਹੀਂ ਆਪਣੇ ਬਾਰੇ।
ਜੀ।
ਅਤੇ ਫਿਰ ਮੈਨੂੰ ਕਹਿੰਦੇ ਵੀ ਮੇਰੇ ਨਾਲ ਗੱਲ ਕਰ ਲਾ ਗੱਲ। ਚਲੋ ਥੋੜ੍ਹੀ ਥੋੜ੍ਹੀ ਸਾਡੀ ਇੰਸਟਾ 'ਤੇ ਗੱਲ ਹੋਣ ਲੱਗ ਗਈ, ਥੋੜ੍ਹੀ ਥੋੜ੍ਹੀ ਮੰਨ ਲਓ ਚੈਟ ਹੁੰਦੀ ਸੀ, ਇਸ ਤੋਂ ਇਲਾਵਾ ਕੁਛ ਨਹੀਂ। ਅਤੇ ਫਿਰ ਇਹ ਮੈਨੂੰ ਕਹਿੰਦੇ ਮੈਂ ਤੇਰੇ ਨਾਲ marriage ਕਰਵਾਉਣੀ ਆ। ਮੈਂ ਕਿਹਾ ਵੀ ਤੁਸੀਂ ਕਿਸੇ ਦੀ ਲਾਈਫ ਜਾਣੇ ਬਗੈਰ ਵੀ ਮੇਰੀ ਲਾਈਫ 'ਚ ਕੀ ਚੱਲ ਰਿਹਾ, ਮੇਰੀ ਜ਼ਿੰਦਗੀ 'ਚ ਕੀ ਆ, ਐਵੇਂ ਕਿਸੇ ਨੂੰ ਵਿਆਹ ਦਾ ਨਹੀਂ ਕਹੀਦਾ ਹੁੰਦਾ, ਵੀ ਵਿਆਹ ਕਰਾਉਣਾ ਕਿਹੜਾ ਖੇਡ ਹੈਗਾ, ਅਤੇ ਵੀ ਵਿਆਹ ਨੂੰ ਅੱਜ ਕੱਲ੍ਹ ਮੁੰਡਿਆਂ ਦਾ ਕੰਮ ਆ, ਵਿਆਹ ਤਾਂ ਕਹਿੰਦਾ ਤਾਂ ਹਰ ਕੋਈ ਕਰਵਾਉਂਦਾ ਕੋਈ ਨਹੀਂ ਸੀ ਹੁੰਦਾ ਗਾ। ਅਤੇ ਕਹਿੰਦੇ ਨਹੀਂ ਮੈਂ ਤੁਹਾਡੇ ਨਾਲ ਵਿਆਹ ਕਰਾਊਂਗਾ, ਵੀ ਤੁਸੀਂ ਮੇਰੇ 'ਤੇ ਇੱਕ ਵਾਰੀ ਵਿਸ਼ਵਾਸ ਕਰਕੇ ਦੇਖੋ, ਪੰਜੇ ਉਂਗਲਾਂ ਇੱਕੋ ਇੱਕੋ ਜਿਹੀਆਂ ਨਹੀਂ ਹੁੰਦੀਆਂ, ਅਤੇ ਮੈਂ ਤੁਹਾਡੇ ਨਾਲ ਵਿਆਹ ਕਰਾਉਣਾ। ਫਿਰ ਮੈਂ ਕਿਹਾ ਚਲੋ ਠੀਕ ਆ, ਤੁਸੀਂ ਆਪਣੀ ਫੈਮਿਲੀ ਨਾਲ ਗੱਲ ਕਰਵਾਓ ਮੇਰੀ। ਫਿਰ ਇਹਨਾਂ ਨੇ ਆਪਣੀ ਮੰਮੀ ਨਾਲ ਗੱਲ ਕਰਵਾਈ ਮੇਰੀ। ਉਹਨਾਂ ਨੇ ਮੇਰੇ ਨਾਲ ਵੀ ਕਾਫੀ ਪਿਆਰ ਨਾਲ ਗੱਲ ਕੀਤੀ ਮੰਮੀ ਨੇ। ਇਹ ਮੈਨੂੰ ਕਹਿੰਦੇ ਸੀ ਤੂੰ ਮੰਮੀ ਕਹਿ ਕੇ ਗੱਲ ਕਰੀ। ਮੈਂ ਕਿਹਾ ਠੀਕ ਆ। ਫਿਰ ਮੈਨੂੰ ਮੇਰੀ ਉਹਨਾਂ ਨਾਲ ਜਦੋਂ ਗੱਲ ਕਰਵਾਈ, ਫਿਰ ਮੈਨੂੰ ਕਹਿੰਦੇ ਹੁਣ ਤਾਂ ਤੈਨੂੰ ਵਿਸ਼ਵਾਸ ਆ ਗਿਆ? ਮੈਂ ਕਿਹਾ ਨਹੀਂ, ਮੈਨੂੰ ਨਹੀਂ ਵਿਸ਼ਵਾਸ ਆਇਆ, ਮੈਂ ਕੀ ਪਤਾ ਕਿਹਦੇ ਨਾਲ ਗੱਲ ਕਰਵਾਤੀ ਹੋਊਗੀ। ਅਤੇ ਫਿਰ ਇਹ ਸਾਡੀ ਇੰਸਟਾ ਤੋਂ ਗੱਲ, ਇਹ ਇੰਸਟਾ 'ਤੇ ਬੜੀਆਂ ਸਟੋਰੀਆਂ ਪਾਉਂਦੇ ਸੀ ਮੇਰੀਆਂ, ਮੇਰੇ ਨਾਲ ਫੋਟੋ ਜੋੜ ਕੇ ਫੋਟੋ ਪਾਉਣ ਲੱਗ ਗਏ, ਮੇਰੀਆਂ ਸਟੋਰੀਆਂ ਚੱਕ ਕੇ ਸਿੱਧਾ ਐਵੇਂ ਲਿਖਣ ਲੱਗ ਗਏ ਮੇਰੀ wife ਆ ਗਈ, ਐਵੇਂ ਲਿਖਣ ਲੱਗ ਗਏ। ਅਤੇ ਫਿਰ
ਗੁੱਸਾ ਆਉਂਦਾ ਸੀਗਾ ਜਦੋਂ ਇਸ ਟਾਈਪ ਦੇ ਲਿਖਦੇ ਸੀ?
ਨਹੀਂ ਨਹੀਂ ਗੁੱਸਾ ਨਹੀਂ ਸੀ ਆਉਂਦਾ, ਨਹੀਂ ਨਹੀਂ ਗੁੱਸਾ ਨਹੀਂ ਸੀ ਆਉਂਦਾ, ਮੈਨੂੰ ਐਂ ਸੀ ਵੀ ਚਲੋ ਅਗਲਾ ਸੱਚੀ ਕਹਿੰਦਾ ਹੋਵੇ, ਕੀ ਪਤਾ। ਅਤੇ ਫਿਰ ਸਾਡੀ WhatsApp number ਇੱਕ ਦੂਜੇ ਤੋਂ ਲੈ ਲਿਆ, ਫਿਰ ਸਾਡੀ WhatsApp 'ਤੇ ਗੱਲ ਹੋਣ ਲੱਗ ਗਈ। ਅਤੇ ਫਿਰ ਇਹ WhatsApp 'ਤੇ ਵੀ ਮੇਰੀਆਂ ਸਟੋਰੀਆਂ ਪਾਉਂਦੇ ਸੀ, ਮੇਰੀ ਫੋਟੋ ਜੋੜ ਕੇ ਆਪਣੀ ਫੋਟੋ ਨਾਲ ਅਟੈਚ ਕਰਕੇ ਪਾਉਣ ਲੱਗ ਗਏ। ਅਤੇ ਫਿਰ ਮੰਨ ਲਓ ਇਹਨਾਂ ਦੇ ਰਿਸ਼ਤੇਦਾਰ ਸਾਰੇ, ਦੀਦੀ ਸਾਰੇ ਕਹਿੰਦੇ ਸੀ ਵੀ ਇਹ ਕੌਣ ਆ ਕੁੜੀ, ਕਹਿੰਦੇ ਮੈਂ ਵੀ ਇਹਦੇ ਨਾਲ ਵਿਆਹ ਕਰਾਉਣਾ ਕੁੜੀ ਨਾਲ। ਫਿਰ ਮੈਨੂੰ ਇਹ ਕਹਿੰਦੇ ਦਲਜੀਤ ਦੀਦੀ ਮੇਰੇ ਬਾਹਰ ਨੇ ਇਹਨਾਂ ਦੇ ਇੰਗਲੈਂਡ, ਕਹਿੰਦੇ ਉੱਤੇ ਤੁਹਾਡੇ ਨਾਲ ਗੱਲ ਕਰਨਗੇ। ਮੈਂ ਕਿਹਾ ਠੀਕ ਆ ਜੀ, ਮੈਂ ਕਰ ਲੂੰਗੀ। ਅਤੇ ਇਹਨਾਂ ਨੇ ਮੇਰਾ WhatsApp number ਦੇ ਦਿੱਤਾ, ਉਹਨਾਂ ਦੀ ਕਾਲ ਆਈ, ਕਹਿੰਦੇ ਹਾਂਜੀ ਤੁਸੀਂ, ਉਹਨਾਂ ਨੂੰ ਵਿਚਾਰਿਆਂ ਨੂੰ ਇਹ ਵੀ ਨਹੀਂ ਸੀ ਪਤਾ ਮੈਂ ਕਿੱਥੋਂ ਆ, ਕੀ ਕਰਦੀ ਆ। ਫਿਰ ਮੈਂ ਉਹਨਾਂ ਨੂੰ ਦੱਸਿਆ ਮੈਂ ਸਿਰਸਾ ਤੋਂ ਆਂਗੀ, ਰੈਡੀਮੇਡ ਸ਼ੋਰੂਮ 'ਤੇ ਮੈਂ ਕੰਮ ਕਰਦੀ ਸੀ। ਮੈਂ ਕਿਹਾ ਮੈਂ ਜੋਬ ਕਰਦੀ ਹਾਂ ਦੀਦੀ। ਕਹਿੰਦੇ ਤੁਸੀਂ ਲੱਕੀ ਨੂੰ ਦੇਖਿਆ? ਮੈਂ ਕਿਹਾ ਨਹੀਂ ਜੀ, ਮੈਂ ਕਿਹਾ ਹਜੇ ਤਾਂ ਸਾਨੂੰ ਦਸ ਪੰਦਰਾਂ ਦਿਨ ਹੀ ਹੋਇਆ ਗੱਲ ਕਰਦਿਆਂ ਨੂੰ। ਕਹਿੰਦੇ ਵੀ ਉਹਦੇ ਦਿੱਕਤ ਆ, ਲੱਕੀ ਦੇ ਦਿੱਕਤ ਆ ਗਈ। ਅਤੇ ਮੈਂ ਕਿਹਾ ਮੈਂ ਕਿਹਾ ਦੀਦੀ ਮੈਨੂੰ ਸਮਝ ਨਹੀਂ ਆਈ ਤੁਸੀਂ ਕਿਵੇਂ ਕਹਿੰਦੇ ਹੋ। ਕਹਿੰਦੇ ਉਹਨਾਂ ਦੇ ਲੱਕ 'ਚ ਪ੍ਰੋਬਲਮ ਆ ਅਤੇ ਵੀ ਉਹ ਟੇਢੇ ਹੋ ਕੇ ਚੱਲਦੇ ਆ, ਅਤੇ ਕਹਿੰਦੇ ਤੁਸੀਂ ਪਹਿਲਾਂ ਦੇਖ ਲਓ ਉਹਨਾਂ ਨੂੰ, ਫਿਰ ਉਹ ਬਾਅਦ 'ਚ ਬੜੀ ਦਿੱਕਤ ਹੋ ਜੂਗੀ ਹੈ ਨਾ, ਵੀ ਉਹ ਤੁਹਾਨੂੰ ਪਿਆਰ ਕਰਨ ਲੱਗ ਜੂਗਾ ਬਾਅਦ 'ਚ। ਮੰਨ ਲਓ ਆਪਾਂ ਜ਼ਿਆਦਾ ਗੱਲ ਕਰਨ ਲੱਗ ਜਾਂਦੇ, ਅਟੈਚਮੈਂਟ ਵੱਧ ਜਾਂਦੀ ਹੈਗੀ। ਤੁਸੀਂ ਦੇਖ ਲਓ ਇੱਕ ਵਾਰੀ, ਤੁਸੀਂ ਬਾਅਦ 'ਚ ਜਵਾਬ ਦੇ ਦੋਗੇ ਉਹਨੂੰ ਅਤੇ ਉਹਦੇ ਤੋਂ ਸਹਿਣ ਨਹੀਂ ਹੋਣਾ ਗਾ ਫਿਰ। ਅਤੇ ਫਿਰ ਮੈਂ ਕਿਹਾ ਮੈਂ ਕਿਹਾ ਨਹੀਂ ਦੀਦੀ ਮੈਂ ਨਹੀਂ ਦੇਖਣਾ। ਮੈਂ ਕਿਹਾ ਜੋ ਵੀ ਹੈਗੇ ਨੇ ਨਾ ਬਸ ਠੀਕ ਆ। ਫਿਰ ਦੀਦੀ ਨਾਲ ਮੇਰੀ ਇੰਨੀ ਕੁ ਗੱਲ ਹੋਈ, ਫਿਰ ਇਹਨਾਂ ਦਾ ਕਾਲ ਆਇਆ, ਕਹਿੰਦੇ ਦਲਜੀਤ ਦੀਦੀ ਨਾਲ ਗੱਲ ਹੋ ਗਈ? ਮੈਂ ਕਿਹਾ ਹਾਂਜੀ ਹੋ ਗਈ। ਕਹਿੰਦੇ ਕੀ ਕਹਿੰਦੇ ਆ? ਮੈਂ ਕਿਹਾ ਉਹਨਾਂ ਨੇ ਮੈਨੂੰ ਐਂ ਕਿਹਾ ਗਾ ਵੀ ਤੁਹਾਡੇ ਦਿੱਕਤ ਆ ਗਈ, ਤੁਸੀਂ ਮੈਨੂੰ ਦੱਸਿਆ ਨਹੀਂ ਗਾ। ਕਹਿੰਦੇ ਵੀ ਮੈਨੂੰ ਤਾਂ ਡਰ ਲੱਗਦਾ ਸੀ। ਕਹਿੰਦੇ ਤਾਂ ਹੀ ਤਾਂ ਮੈਂ ਤੈਨੂੰ ਗੱਲ ਗੱਲ 'ਤੇ ਕਹਿੰਦਾ ਸੀ ਜਿਸ ਦਿਨ ਤੂੰ ਮੈਨੂੰ ਦੇਖੇਗੀ ਮੈਨੂੰ ਛੱਡ ਦੇਣਾ ਗਾ। ਮੈਨੂੰ ਇੱਕੋ ਹੀ ਗੱਲ ਕਹਿੰਦੇ ਸੀ ਹਰ ਟਾਈਮ, ਜਿਸ ਦਿਨ ਤੂੰ ਮੈਨੂੰ ਲਾਈਵ ਦੇਖੇਗੀ ਤੂੰ ਮੈਨੂੰ ਛੱਡ ਦੇਣਾ ਗਾ। ਅਤੇ ਮੈਂ ਉਸ ਟਾਈਮ ਫਿਰ ਗੁਰੂ ਘਰ ਖੜ੍ਹੀ ਸੀਗੀ ਅਤੇ ਫਿਰ ਮੈਂ ਕਿਹਾ ਵੀ ਤੁਸੀਂ ਜੋ ਵੀ ਹੋ, ਚਾਹੇ ਮੰਜੇ 'ਤੇ ਬੈਠੇ ਹੋ, ਚਾਹੇ ਤੁਹਾਡੇ ਦੋਨੇ ਲੱਤਾਂ ਨਹੀਂ, ਚਾਹੇ ਤੁਸੀਂ ਕੰਮ ਵੀ ਨਹੀਂ ਕਰ ਸਕਦੇ, ਮੈਂ ਤੁਹਾਨੂੰ ਬਿਨਾਂ ਦੇਖੇ ਵਿਆਹ ਕਰਾਊਂ, ਮੈਂ ਦੇਖਣਾ ਨਹੀਂ ਤੁਹਾਡੇ ਨਾਲ। ਅਤੇ ਮੈਂ ਵੀ ਵਿਆਹ ਕਰਾਊਂ ਵੀ ਜ਼ਰੂਰ, ਮੈਂ ਮੁੱਕਰਦੀ ਵੀ ਨਹੀਂ ਵਿਆਹ ਤੋਂ। ਅਤੇ ਮੈਂ ਕਿਹਾ ਵੀ ਚਾਹੇ ਮੇਰੇ ਨਾਲ ਕੋਈ ਸਾਥ ਨਾ ਦੇਵੇ, ਚਾਹੇ ਪੂਰੀ ਦੁਨੀਆ ਸਾਥ ਨਾ ਦੇਵੇ, ਚਾਹੇ ਮੇਰਾ ਮਾਂ ਬਾਪ, ਚਾਹੇ ਕੋਈ ਵੀ ਨਾ ਮੇਰੇ ਨਾਲ ਖੜ੍ਹੇ, ਅਤੇ ਮੈਂ ਤੁਹਾਡਾ ਸਾਥ ਦੇਵਾਂਗੀ। ਅਤੇ ਮੈਂ ਉੱਥੇ ਖੜ੍ਹੀ ਗੁਰੂ ਘਰ ਖੜ੍ਹੀ ਨੇ ਕਹਿ ਤਾ ਵੀ ਬਸ ਅੱਜ ਤੋਂ ਮੈਂ ਮੇਰੀ ਹਾਂ ਗੀ, ਮੈਂ ਮੁੱਕਰਦੀ ਨਹੀਂ, ਇਹ ਵੀ ਜੋ ਮੈਂ ਕੱਢ ਤਾ ਜ਼ਬਾਨ 'ਚੋਂ ਹਾਂ ਗੀ, ਮੈਂ ਨਹੀਂ ਮੁੱਕਰਦੀ, ਮੈਂ ਦੇਖਣਾ ਨਹੀਂ ਤੁਹਾਨੂੰ ਕਦੇ ਨਹੀਂ, ਉੱਦਣ ਹੀ ਦੇਖੂ ਜਿਸ ਦਿਨ ਮਿਲੂ।
ਜਿਵੇਂ ਕਿ ਤੁਸੀਂ ਕਿਹਾ ਕਿ ਇਹਨਾਂ ਨੂੰ ਦਿੱਕਤ ਹੈ, ਤੇ ਜਦੋਂ ਘਰ ਪਰਿਵਾਰ ਪਰਿਵਾਰ ਵਾਲਿਆਂ ਨੂੰ ਪਤਾ ਲੱਗਿਆ, ਕਿੱਦਾਂ ਦਾ ਰਿਐਕਸ਼ਨ ਸੀਗਾ? ਕਿਉਂਕਿ ਇੱਕ ਆਪਾਂ ਕਹਿ ਦਿੰਦੇ ਆ ਕਿ ਘਰ ਦੇ ਜਿਹੜੇ ਹੁੰਦੇ ਨੇ ਵਧੀਆ ਤੋਂ ਵਧੀਆ ਮੁੰਡਾ ਲੱਭ ਕੇ ਵਿਆਹ ਕਰਦੇ ਨੇ, ਪਰ ਤੁਸੀਂ ਜਿਵੇਂ ਕਿਹਾ ਪੁਰਾਣੇ, ਤੁਸੀਂ ਕੱਲੀ ਕੱਲੀ ਭੈਣ ਸੀਗੇ, ਤੇ ਕਿੱਦਾਂ ਦਾ ਰਿਐਕਸ਼ਨ ਰਿਹਾ ਕਿ ਕਿੱਦਾਂ ਤੁਸੀਂ ਉਹਨਾਂ ਨੂੰ ਡੀਲ ਕੀਤੀ?
ਨਹੀਂ, ਮੈਂ ਦੱਸਿਆ ਨਹੀਂ ਇਹਨਾਂ ਬਾਰੇ ਕੁਛ ਵੀ।
ਦੱਸਿਆ ਨਹੀਂ ਉਹਨਾਂ ਨੂੰ, ਪਤਾ ਨਹੀਂ ਕਿ ਅਪਾਹਜ ਨੇ?
ਨਹੀਂ, ਬਾਅਦ 'ਚ ਪਤਾ ਚੱਲਿਆ, ਨਹੀਂ ਪਤਾ ਸੀ।
ਪਹਿਲਾਂ ਨਹੀਂ ਪਤਾ ਸੀ।
ਨਹੀਂ ਜੀ, ਨਹੀਂ ਪਤਾ ਸੀ।
ਤੇ ਫਿਰ ਹੁਣ ਕਿੱਦਾਂ ਦਾ ਟਰੀਟ ਕਰਦੇ ਨੇ, ਕਿੱਦਾਂ ਤੁਹਾਨੂੰ ਉਹਨਾਂ ਵੱਲੋਂ ਡੀਲ ਕੀਤਾ ਜਾਂਦਾ ਹੈ?
ਨਹੀਂ ਜੀ, ਸਾਡੀ ਗੱਲਬਾਤ ਹੀ ਨਹੀਂ, ਸਾਲ ਹੋ ਗਿਆ ਗੱਲਬਾਤ ਨਹੀਂ ਹੁੰਦੀ।
ਘਰ ਦੇ ਮਤਲਬ ਗੁੱਸੇ ਨੇ, ਗੱਲਬਾਤ ਨਹੀਂ ਕਰਦੇ?
ਹਾਂਜੀ, ਨਹੀਂ ਕਰਦੇ ਜੀ, ਕੋਈ ਨਹੀਂ। ਮੰਨ ਲਓ ਬਲੋਕ ਕੀਤੇ ਹੋਏ ਆ। ਮੰਮੀ ਨਾਲ ਹੋਈ ਸੀ ਥੋੜ੍ਹੇ ਦਿਨ ਗੱਲ, ਇੱਕ ਹਫ਼ਤਾ ਮੰਨ ਲਓ ਹੋਈ ਸੀਗੀ। ਅਤੇ ਫਿਰ ਪਤਾ ਨਹੀਂ ਮੰਮੀ ਵਧੀਆ ਗੱਲ ਕਰਨ ਲੱਗ ਗਏ ਸੀ, ਫਿਰ ਕਹਿੰਦੇ ਵੀ ਤੂੰ ਤੈਨੂੰ ਅਸੀਂ ਮਾਫ ਕਰ ਦਾਂਗੇ, ਤੇਰੇ ਭਰਾ ਵੀ ਮਾਫ ਕਰ ਦੇਣਗੇ ਅਤੇ ਤੂੰ ਇਹਨੂੰ ਛੱਡ ਦੇ ਬਈ। ਫਿਰ ਮੈਂ ਹੋਰ ਦੂਜੀ ਗੱਲ ਨਹੀਂ ਸੁਣੀ ਆਪਦੀ ਮੰਮੀ ਦੀ, ਮੈਂ ਬਲੋਕ ਕਰਤਾ, ਇਹਨਾਂ ਦੇ ਨੰਬਰ ਤੋਂ ਵੀ ਕਰਤਾ, ਮੈਂ ਆਪਦੇ ਤੋਂ ਵੀ ਕਰਤਾ।
ਉਹ ਮਤਲਬ ਇਹਨਾਂ ਨੂੰ ਛੱਡਣ ਨੂੰ ਕਿਉਂ ਕਹਿੰਦੇ?
ਉਹ ਕਹਿੰਦੇ ਵੀ ਤੂੰ ਲੱਭਿਆ ਗਲਤ ਬੋਲਦੇ ਵੀ ਤੂੰ ਡੁੱਡਾ ਲੰਗੜਾ ਲੱਭਿਆ ਗਾ, ਤੂੰ ਦੇਖਿਆ ਕੀ ਹੈਗਾ ਵੀ ਤੂੰ।
ਦੁੱਖ ਹੁੰਦਾ ਹੈ ਕਿਤੇ ਨਾ ਕਿਤੇ।
ਬਹੁਤ ਜ਼ਿਆਦਾ ਦੁੱਖ ਹੁੰਦਾ ਗਾ, ਕਿਉਂਕਿ ਜਦੋਂ ਪਰਮਾਤਮਾ ਨੇ ਜਦੋਂ ਮੈਨੂੰ ਇਹਨਾਂ ਦੀ ਜ਼ਿੰਦਗੀ 'ਚ ਲਿਖਤਾ, ਮੇਰੀ ਜ਼ਿੰਦਗੀ 'ਚ ਇਹਨਾਂ ਨੂੰ ਲਿਖਤਾ, ਅਤੇ ਮੈਂ ਉਸ ਨੂੰ ਠੁਕਰਾਵਾਂਗੀ ਨਹੀਂ, ਮੈਨੂੰ ਕਬੂਲ ਆ। ਹਾਂਜੀ।
ਤੇ ਅਸੀਂ ਅ, ਭਾਜੀ ਤੋਂ ਵੀ ਗੱਲ ਕਰ ਲੈਂਦੇ ਆ। ਭਾਜੀ, ਕੀ ਗੱਲ, ਭਾਵੁਕ ਹੋ ਗਏ ਹੋ?
ਹਾਂਜੀ ਹਾਂ,
ਕੀ ਹੋਇਆ?
ਬਸ ਕੁਛ ਨਹੀਂ।
ਕੀ ਗੱਲ, ਭਾਵੁਕ ਹੋ ਕੇ ਰੋਣ ਲੱਗ ਗਏ ਹੋ?
ਵੀ ਲੋਕ ਜਿੱਦਾਂ ਇਹਨਾਂ ਦੇ ਪਰਿਵਾਰ ਚੋਂ
ਦੋਨੇ।
ਜਿੱਦਾਂ ਇਹਨਾਂ ਦੇ ਪਰਿਵਾਰ ਚੋਂ ਮਾਸੀ ਮੂਸੀ ਦੀਆਂ ਕੁੜੀਆਂ ਸਾਰਿਆਂ ਨਾ ਗਲਤ ਕਮੈਂਟ ਕਰਦੇ ਨੇ, ਪਰ ਇਹ ਤਾਂ ਉਸ ਪਰਮਾਤਮਾ ਦੀ ਦੇਣ ਹੈ ਨਾ, ਕੱਲ੍ਹ ਨੂੰ ਕਿਸੇ ਨਾਲ ਵੀ ਹੋ ਸਕਦਾ।
ਕਹਿੰਦੇ ਆ ਵੀ ਡੁੱਡਾ ਲੰਗੜਾ, ਸਾਨੂੰ ਇਹ ਵੀ ਪਤਾ ਕਮੈਂਟ ਕੌਣ ਕਰ ਰਿਹਾ, ਸਾਨੂੰ ਸਾਰਾ ਪਤਾ, ਪਰ ਸਾਨੂੰ ਚਲੋ ਉਹਨਾਂ ਨੂੰ ਖੁਸ਼ੀ ਮਿਲਦੀ ਆ ਨਾ ਡੁੱਡਾ ਲੰਗੜਾ ਕਹਿ ਕੇ ਉਹ ਕਹਿਣ। ਸਾਨੂੰ ਪਤਾ ਮਾਸੀ ਦੀਆਂ ਕੁੜੀਆਂ ਜੋ ਵੀ ਕੁੜੀਆਂ ਦੀਆਂ ਕੁੜੀਆਂ ਕਰ ਰਹੇ, ਸਾਨੂੰ ਸਭ ਦਾ ਪਤਾ, ਪਰ ਉਹਨਾਂ ਨੂੰ ਖੁਸ਼ੀ ਮਿਲਦੀ ਆ ਨਾ, ਕੋਈ ਗੱਲ ਨਹੀਂ। ਸਾਨੂੰ ਲੁਕ ਲੁਕ ਦੇ ਕੇ ਸਾਨੂੰ ਸਰੇਆਮ ਕਮੈਂਟ ਕਰਦੇ ਨੇ, ਸਾਨੂੰ ਕੋਈ ਦੁੱਖ ਨਹੀਂ। ਪਰਮਾਤਮਾ ਨੇ ਜੋ ਬਣਾਇਆ ਇਹਨਾਂ ਨੂੰ ਮੇਰੇ ਲਈ ਠੀਕ ਬਣਾਇਆ ਗਾ। ਕਮੈਂਟ ਲੁੱਕ ਕੇ ਵੀ ਨਾ ਕਰਨ, ਸਰੇਆਮ ਕਰਨ, ਡੁੱਡਾ ਲੰਗੜਾ ਬੋਲਦੇ ਉਹਨਾਂ ਨੂੰ ਖੁਸ਼ੀ ਮਿਲ ਰਹੀ ਆ ਨਾ, ਬਸ ਠੀਕ ਆ। ਆਪਾਂ ਉਹਨਾਂ ਦਾ ਮੂੰਹ ਨਹੀਂ ਬੰਦ ਕਰ ਸਕਦੇ। ਬਸ ਉਹਨਾਂ ਨੂੰ ਖੁਸ਼ੀ ਮਹਿਸੂਸ ਹੋ ਰਹੀ ਆ ਨਾ ਡੁੱਡਾ ਲੰਗੜਾ ਬੋਲਣ 'ਚ, ਬੋਲਣ ਜਿੰਨਾ ਬੋਲਿਆ ਜਾਂਦਾ ਬੋਲਣ ਬਸ।
ਮਤਲਬ ਜਦੋਂ ਤੁਸੀਂ ਇੱਕ ਦੂਜੇ ਤੋਂ ਖੁਸ਼ ਹੋ ਤਾਂ ਤੁਹਾਨੂੰ ਇੱਕ ਦੂਜੇ ਦੀ ਕਮੀਆਂ ਵੀ, ਜਿਹੜੀ ਖਾਮੀਆਂ ਆਪਾਂ ਕਹਿ ਸਕਦੇ ਹਾਂ, ਤੇ ਉਹ ਵੀ ਤੁਹਾਨੂੰ ਦਿਖਦੀ ਨਹੀਂ ਹੈਗੀ, ਇੰਨਾ ਤੁਹਾਡੇ 'ਚ।
ਇਹਨਾਂ ਨੂੰ ਮੇਰੇ ਦਿਲ ਦਾ ਪਤਾ, ਮੈਨੂੰ ਇਹਨਾਂ ਦਾ ਪਤਾ। ਅਸੀਂ ਮੰਨ ਲਓ ਲੜ ਵੀ ਪੈਂਦੇ, ਜ਼ਿਆਦਾ ਚਿਰ ਇੱਕ ਦੂਜੇ ਤੋਂ ਗੁੱਸਾ ਨਹੀਂ ਰਹਿ ਸਕਦੇ ਗੇ।
ਕਹਿੰਦੇ ਜਿੱਥੇ ਪਿਆਰ ਹੁੰਦਾ ਉੱਥੇ ਤਾਂ ਲੜਾਈ ਹੁੰਦੀ।
ਹਾਂਜੀ, ਇੱਕ ਪਿਆਰ ਵੀ ਆ ਜੀ, ਇੱਕ ਐਂ ਵੀ ਆ, ਪਰਮਾਤਮਾ ਨੇ ਮੇਰੇ ਲਿਖਿਆ ਹਨਾ, ਜ਼ਿੰਦਗੀ ਦੇ ਵਿੱਚ ਲਿਖਿਆ ਪਰਮਾਤਮਾ ਨੇ ਇਹਨਾਂ ਨੂੰ। ਮੈਂ ਆਪਣੀ ਮਰਜ਼ੀ ਨਾਲ ਨਹੀਂ ਕੁਛ ਵੀ ਕੀਤਾ। ਜਦੋਂ ਸਤਿਗੁਰ ਉਹ ਲਿਖ ਦਿੰਦਾ ਨਾ, ਕੋਈ ਮਿਟਾ ਨਹੀਂ ਸਕਦਾ ਉਹਨੂੰ, ਉਹ ਹੋ ਕੇ ਹੀ ਰਹਿੰਦਾ। ਹਰ ਜੋ ਮਰਜ਼ੀ, ਚਾਹੇ ਚਾਹੇ ਮੇਰੀ ਜ਼ਿੰਦਗੀ 'ਚ ਜਿਹਨੂੰ ਪਰਮਾਤਮਾ ਨੇ ਲਿਖਤਾ ਉਹ ਹੋਣਾ ਹੀ ਸੀਗਾ, ਉਹ ਨਹੀਂ ਕੋਈ ਨਹੀਂ ਮਿਟਾ ਸਕਦਾ, ਮੈਂ ਖੁਦ ਵੀ ਨਹੀਂ ਮਿਟਾ ਸਕਦੀ। ਉਹ ਹੋ ਕੇ ਹੀ ਰਹਿਣਾ ਹਰ ਟਾਈਮ, ਚਾਹੇ ਜਿੰਨਾ ਮਰਜ਼ੀ ਕੋਈ ਗਲਤ ਬੋਲੀ ਜਾਏ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਮੈਨੂੰ ਸਾਰੀ ਦੁਨੀਆ ਗਲਤ ਬੋਲੀ ਜਾਏ, ਮੈਨੂੰ ਕਿਸੇ ਦੇ ਕੋਈ ਫਰਕ ਨਹੀਂ ਪੈਂਦਾ।
ਤੇ ਭਾਜੀ, ਕਿੱਦਾਂ ਦਾ ਲੱਗਦਾ ਹੈ ਜਦੋਂ ਮੈਡਮ ਸਾਰਾ ਕੁਝ ਛੱਡ ਕੇ ਤੁਹਾਡੇ ਲਈ ਆ?
ਹਾਂਜੀ, ਬਹੁਤ ਵਧੀਆ ਲੱਗਦਾ ਜੀ। ਜ਼ਿੰਦਗੀ ਤਾਂ ਇਹਨਾਂ ਨੇ ਹੀ ਬਣਾਈ ਹੈ ਜੀ ਮੇਰੀ। ਮਤਲਬ ਕਿ ਬਚਪਨ ਤੋਂ ਤਾਨੇ ਮਿਹਣੇ ਸਹਿੰਦਾ ਆ ਰਿਹਾ ਸੀ ਲੋਕਾਂ ਦੇ, ਕਈ ਨਹੀਂ ਖੜਾਉਂਦੇ ਸੀ ਬਚਪਨ 'ਚ ਹੈ ਨਾ, ਅਤੇ ਚੱਲ ਉਹ ਡੁੱਡਾ ਲੰਗੜਾ, ਡਿੰਗਾ ਕੁੱਬਾ, ਯੇ ਵੋ ਇੱਦਾਂ ਦੇ ਲਫ਼ਜ਼ ਕਾਫੀ ਸੁਣਨ ਨੂੰ ਮਿਲਦੇ ਸੀ ਹੈ ਨਾ। ਅਤੇ ਬਸ ਪਤਾ ਹੀ ਨਹੀਂ ਸੀ ਬਚਪਨ 'ਚ ਮੈਨੂੰ ਇਹ ਨਹੀਂ ਸੀ, ਮੈਨੂੰ ਤਾਂ ਇਹ ਸੀ ਨਾ ਵੀ ਜਿਹੜੇ ਸਾਰੇ ਕਹਿੰਦੇ ਸੀ ਵੀ ਇਹਦਾ ਕੋਈ ਵਿਆਹ ਨਹੀਂ ਹੋਣਾ, ਜਿਹਦੇ ਅਸੀਂ ਪਰ ਯਾਰਾਂ ਦੋਸਤਾਂ 'ਚ ਬਹਿਣਾ ਸੀ, ਅਤੇ ਮਾਂ ਮੇਰੀ ਮੰਮੀ ਨੂੰ ਵੀ ਕਹਿੰਦੇ ਸੀ ਵੀ ਤੂੰ ਨਾ ਇਹ ਧਰਤੀ 'ਤੇ ਬੋਝ, ਇੰਨਾ ਚੰਗੀ ਕੁੜੀ ਹੋ ਜਾਂਦੀ ਜੇ ਵੋ, ਪਰ ਮਾਂ ਲਈ ਤਾਂ ਬੱਚਾ ਜਿਵੇਂ ਦਾ ਹੀਰਾ ਹੀ ਹੁੰਦਾ। ਅਤੇ ਮੇਰੀ ਮਾਂ ਨੇ ਕਦੇ ਇਹ ਨਹੀਂ ਸੋਚਿਆ ਕਿ ਬਸ ਉਹਨੂੰ ਇਹੀ ਸੀ ਕਿ ਇੱਕ ਮੇਰਾ ਬ੍ਰਦਰ ਹੈ, ਮੇਰਾ ਮੇਰੀ ਸਿਸਟਰ ਹੈ, ਮੈਂ ਸਭ ਤੋਂ ਛੋਟਾ ਮੈਂ ਹੀ ਹਾਂ। ਉਹਨਾਂ ਨੂੰ ਇਹ ਸੀ ਕਿ ਬਸ ਚੰਗੀ ਗਰੀਬ ਘਰ ਦੀ ਕੁੜੀ ਮਿਲ ਜੇ ਤਾਂ ਘਰ ਵੱਸ ਜੇ ਹੈ ਨਾ। ਅਤੇ ਫਿਰ ਇਹ ਨਹੀਂ ਸੀ ਪਤਾ ਉਹਨਾਂ ਨੂੰ ਵੀ ਚਲੋ ਪਰਮਾਤਮਾ ਨੇ ਵਧੀਆ ਮੈਨੂੰ ਦਲਜੀਤ ਨਾਲ ਗੱਲ ਹੋਣ ਲੱਗ ਗਈ, ਕਿਉਂਕਿ ਮੈਂ ਨਾ ਬਾਪੂ ਮੇਰੇ ਡੈਡੀ ਸੀ ਜਿਹੜੇ, ਉਹ ਮੇਰੇ ਫੇਰੀ ਦਾ ਕੰਮ ਕਰਦੇ, ਕਿਉਂਕਿ ਮੈਨੂੰ ਜਦੋਂ ਮੈਂ ਬਚਪਨ 'ਚ ਸੀ ਮੈਨੂੰ ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀ ਵੀ ਮੇਰੀ ਰੀੜ੍ਹ ਦੀ ਹੱਡੀ 'ਚ ਪ੍ਰੋਬਲਮ ਸੀ। ਮੈਨੂੰ C M C M C ਵਾਲਿਆਂ ਨੇ ਜਵਾਬ ਦੇ ਦਿੱਤਾ ਸੀ ਵੀ ਵੀ ਇਹਦੀ ਰੀੜ੍ਹ ਦੀ ਹੱਡੀ ਪ੍ਰੋਬਲਮ ਵੀ ਇਹ ਇੱਦਾਂ ਹੀ ਰਹਿਣਾ ਹੈ ਨਾ।
ਬਚਪਨ ਤੋਂ ਹੀ ਇੱਦਾਂ ਦੇ ਹੋ?
ਹਾਂ, ਬਚਪਨ ਤੋਂ ਹੀ ਇੱਦਾਂ ਜੀ। ਅਤੇ ਫਿਰ ਨਹੀਂ, ਐਕਸੀਡੈਂਟ ਕੁਛ ਨਹੀਂ, ਬਚਪਨ ਤੋਂ ਸੀ। ਫਿਰ ਮੰਮਾ ਦੇ ਜਿੱਦਾਂ ਇਹਨਾਂ ਨੇ ਸਾਰੇ ਪਾਸੇ ਕਿਤੇ ਕੋਈ ਕਿਤੇ ਵੀ ਕਹਿੰਦਾ ਸੀ ਲੈ ਕੇ ਗਏ ਸੀ। ਫਿਰ ਲੁਧਿਆਣੇ ਸੀ ਐਮ ਸੀ ਵਾਲਿਆਂ ਨੇ ਜਵਾਬ ਦਿੱਤਾ ਸੀ, ਉਹ ਕਹਿੰਦੇ ਵੀ ਨਹੀਂ ਹੈ ਨਾ। ਅਤੇ ਚਲੋ ਮਾਂ ਪਿਓ ਨੂੰ ਇਹੀ ਆਸ ਹੁੰਦੀ ਵੀ ਚੱਲ ਬੱਚਾ ਵੱਡਾ ਹੋਏਗਾ, ਸਾਡਾ ਸਹਾਰਾ ਬਣੇਗਾ, ਯੇ ਵੋ ਹੈ ਨਾ। ਪਰ ਮੈਂ ਬਦਕਿਸਮਤ ਸੀ, ਮੈਨੂੰ ਇਹ ਸੀ ਵੀ ਮੈਂ ਆਪਣੇ ਪਿਓ ਦਾ ਸਾਥ ਦਿੰਦਾ, ਚੱਲ ਮੈਂ ਅੱਜ ਸਰੀਰ ਸੈੱਟ ਹੁੰਦਾ, ਮੈਂ ਫੈਕਟਰੀ 'ਚ ਲੱਗ ਜਾਂਦਾ, ਕਿਤੇ ਵੀ ਲੱਗ ਜਾਂਦਾ, ਪਰ ਮੈਂ ਇਸ ਕਾਬਲ ਨਹੀਂ ਸੀ। ਅਤੇ ਪਰਮਾਤਮਾ ਨੇ ਚਲੋ ਜਿੱਦਾਂ ਮੈਨੂੰ ਵੀ ਬਣਾਇਆ ਹੈ ਨਾ। ਅਤੇ ਫਿਰ ਜਦੋਂ ਮੇਰੀ ਸਾਡੀ ਗੱਲ ਹੋਣ ਲੱਗ ਗਈ, ਫਿਰ ਮੈਂ ਦਲਜੀਤ ਨੂੰ ਬਾਅਦ 'ਚ ਹੀ ਦੱਸਿਆ ਜਦੋਂ, ਫਿਰ ਮੈਨੂੰ ਦ ਮੈਨੂੰ ਫਿਰ ਯਕੀਨ ਹੋ ਗਿਆ ਵੀ ਦਲਜੀਤ ਮੇਰੇ ਨਾਲ ਖੜ੍ਹ ਗਈ ਹੈ ਨਾ। ਅਤੇ ਫਿਰ ਜਦੋਂ ਸਾਰੀ ਕਹਾਣੀ ਜੀ ਬਸ ਫਿਰ ਇਹ ਟੈਟੂ ਤੋਂ ਹੀ ਬਦਲੀ ਜੀ, ਜਿਹੜਾ ਮੈਂ ਦਲਜੀਤ ਦੇ ਨਾਮ ਦਾ ਬਣਵਾਇਆ ਸੀ। ਅਤੇ ਮੈਂ ਜਦੋਂ ਇਹਨਾਂ ਨਾਲ ਗੱਲ ਕਰਾਤੀ ਮੈਂ ਘਰਦਿਆਂ ਨਾਲ ਸਾਰਿਆਂ ਨਾਲ, ਮੈਂ ਫਿਰ ਮੈਨੂੰ ਦਲਜੀਤ ਇਹ ਗੱਲ ਕਹਿੰਦੇ ਵੀ ਮੈਂ ਇੱਕ ਦਿਨ ਟਾਊਨ ਚੱਲਿਆ ਸੀ, ਫਿਰ ਮੈਂ ਦਲਜੀਤ ਨੂੰ ਕਿਹਾ, ਮੈਂ ਕਿਹਾ ਵੀ ਦਲਜੀਤ ਮੈਂ ਤੁਹਾਡੇ ਨਾਮ ਦਾ ਟੈਟੂ ਬਣਵਾ ਲਾਂ ਵੀ ਜੇ ਤੁਸੀਂ ਕਹਿੰਦੇ ਹੋ, ਕਿਉਂਕਿ ਜੇ ਫਿਰ ਮੈਂ ਬਣਵਾ ਲਿਆ ਫਿਰ ਤਾਂ ਸਾਰੀ ਜ਼ਿੰਦਗੀ ਦਾ ਕੰਮ ਹੁੰਦਾ ਵੀ ਤੁਸੀਂ ਮੇਰੇ ਨਾਲ ਵਿਆਹ ਕਰਾਓਗੇ। ਇਹ ਕਹਿੰਦੇ ਨਹੀਂ ਕੋਈ ਨਾ, ਤੂੰ ਲੱਕੀ ਵੀ ਮੈਂ ਤੇਰੇ ਨਾਲ ਆ, ਤੂੰ ਬੇਫਿਕਰ ਹੋ ਕੇ ਬਣਵਾ ਲਾ ਹੈ ਨਾ। ਅਤੇ ਮੈਂ ਉੱਥੇ ਬਣਵਾ ਰਿਹਾ ਸੀ ਟੈਟੂ ਅਤੇ ਮੈਨੂੰ ਫੋਨ ਆਇਆ ਕਿਸੇ ਦਾ, ਕਹਿੰਦੇ ਵੀ ਤੂੰ ਕਿੱਥੇ ਵੇਂ? ਮੈਂ ਕਿਹਾ ਮੈਂ ਤਾਂ ਟੈਟੂ ਬਣਵਾ ਰਿਹਾ ਸੀ। ਕਹਿੰਦੇ ਵੀ ਤੂੰ ਪਹਿਲਾਂ ਵੀ ਟੈਟੂ ਬਣਵਾਇਆ ਸੀ, ਮੈਂ ਪਹਿਲਾਂ ਭਗਤ ਸਿੰਘ ਦਾ ਬਣਵਾਇਆ ਸੀ ਨੈੱਕ 'ਤੇ। ਅਤੇ ਫਿਰ ਮੈਨੂੰ ਕਹਿੰਦੇ ਵੀ ਤੂੰ ਬ ਟੈਟੂ ਹੁਣ ਕਿਹਦਾ ਬਣਵਾਉਣ ਲੱਗ ਗਿਆ? ਮੈਂ ਕਿਹਾ ਮੈਂ ਜਿਹੜੀ ਕੁੜੀ ਨਾਲ ਗੱਲ ਕਰਦਾ ਮੈਂ ਨਾ ਉਹਦੇ ਨਾਮ ਦਾ ਟੈਟੂ ਬਣਵਾਈ ਜਾਂਦਾ। ਅਤੇ ਹਾਰ ਕੇ ਮੈਨੂੰ ਕਹਿੰਦਾ ਵੀ ਕੋਈ ਨਹੀਂ, ਕਹਿੰਦਾ ਤੂੰ ਟੈਟੂ ਤਾਂ ਬਣਵਾ ਲੈ, ਪਰ ਤੈਨੂੰ ਕਹਿੰਦਾ ਬਾਂਹ ਵਢਾਉਣੀ ਪੈਣੀ ਬਾਅਦ 'ਚੋਂ ਹੈ ਨਾ। ਦੁੱਖ ਵੀ ਫੀਲ ਹੋਇਆ, ਚੱਲ ਮੈਨੂੰ ਪਤਾ ਸੀ ਮਜ਼ਾਕ ਕੀਤਾ ਸੀ, ਪਰ ਕਈ ਵਾਰੀ ਜੀ ਕਿਸੇ ਦਾ ਮਜ਼ਾਕ ਨਾ ਕਿਸੇ ਦੀ ਜ਼ਿੰਦਗੀ ਬਣਾ ਦਿੰਦਾ ਅਤੇ ਕਈ ਤਬਾਹ ਕਰ ਦਿੰਦਾ। ਅਤੇ ਚਲੋ ਮੇਰੀ ਜ਼ਿੰਦਗੀ ਬਣਾ ਤੀ ਜੀ ਉਸਨੇ। ਅਤੇ ਮੈਨੂੰ ਉੱਥੇ ਸੀ ਮੈਂ ਇੱਕਦਮ ਹੋ ਗਿਆ ਵੀ ਮੈਂ ਯਾਰ ਛੱਡਦਾ ਸੂਈ ਰੋਕਦਾ, ਮੈਂ ਨਾ ਹੀ ਬਣਵਾਵਾਂ ਹੈ ਨਾ। ਸੌ ਗੱਲਾਂ ਆ ਰਹੀਆਂ ਸੀ ਦਿਮਾਗ 'ਚ ਹੈ ਨਾ। ਅਤੇ ਫਿਰ ਜਦੋਂ ਮੈਂ ਬਣ ਗਿਆ ਟੈਟੂ, ਫਿਰ ਮੈਂ ਦਲਜੀਤ ਨੂੰ ਕਾਲ ਕਰੀ, ਮੈਂ ਕਿਹਾ ਦਲਜੀਤ ਇੱਦਾਂ ਇੱਦਾਂ ਕਰਕੇ ਗੱਲ ਹੈ। ਅਤੇ ਛੱਬੀ ਤਰੀਕ ਸੀ, ਸ਼ਨੀਵਾਰ ਦਾ ਦਿਨ ਸੀ। ਅਤੇ ਫਿਰ ਮੈਨੂੰ ਦਲਜੀਤ ਕਹਿੰਦੇ ਵੀ ਕੋਈ ਗੱਲ ਨਹੀਂ, ਜੇ ਤੈਨੂੰ ਇੰਨਾ ਲੋਕਾਂ ਨੇ ਤਾਨੇ ਮਿਹਣਿਆਂ ਦਾ ਡਰ ਹੈ ਨਾ, ਵੀ ਤੂੰ ਐਂ ਕਰ ਮੈਨੂੰ ਮੰਡੇ ਨੂੰ ਅਠਾਈ ਨੂੰ ਲੈਣ ਆ ਜਾ ਅਤੇ ਮੈਂ ਤੇਰੇ ਨਾਲ। ਅਤੇ ਫਿਰ ਮੈਂ ਕਿਹਾ ਵੀ ਤੂੰ ਸ਼ੋਰ ਹੈ ਵੀ ਤੂੰ ਮੇਰੇ ਨਾਲ ਆਉਂਗੀ ਹੈ ਨਾ? ਅਤੇ ਇਹ ਕਹਿੰਦੇ ਹਾਂ ਬਿਲਕੁਲ ਮੈਂ ਮੈਂ ਤੇਰੇ ਨਾਲ ਸ਼ੋਰ ਹਾਂ। ਅਤੇ ਫਿਰ ਬਸ ਫਿਰ ਅਠਾਈ ਨੂੰ ਅਸੀਂ ਇੱਕ ਦੂਜੇ ਨੂੰ ਪਹਿਲੀ ਵਾਰੀ ਦੇਖਿਆ ਸਾਡਾ। ਫਿਰ ਜਦੋਂ ਇਹ ਆ ਗਏ ਤੀ ਸਭ ਦੇ ਮੂੰਹ ਪਹਿਲਾਂ ਤਾਂ ਕਹਿੰਦੇ ਸੀ ਕਿਸ ਇਹ ਪਹਿਲਾਂ ਲੋਕ ਕਹਿੰਦੇ ਸੀ ਇਹਨੇ ਇਹਨਾਂ ਨੇ ਆਉਣਾ ਨਹੀਂ ਹੈਗਾ, ਆਉਣਾ ਨਹੀਂ ਹੈਗਾ, ਇਹਨੇ ਵੀ ਚੁਸਤ ਚਲਾਕ ਕੁੜੀ ਇਹਨੇ ਨਹੀਂ ਆਉਣਾ। ਫਿਰ ਜਦੋਂ ਆ ਗਈ ਫਿਰ ਕਹਿੰਦੇ ਦੋ ਮਹੀਨੇ ਨਹੀਂ ਰਹਿਣਾ, ਛੇ ਮਹੀਨੇ ਨਹੀਂ ਰਹਿਣਾ ਹੈ ਨਾ। ਫਿਰ ਜਦੋਂ ਫਿਰ ਇਹਨੂੰ ਲੋਕ ਇਹਨਾਂ ਨੂੰ ਵੀ ਦਲਜੀਤ ਨੂੰ ਸਾਡੇ ਘਰੇ ਆ ਕੇ ਕਹਿਣ ਲੱਗ ਗਏ ਵੀ ਤੁਸੀਂ ਆਪਣੀਆਂ ਟੂਮਾਂ ਟਾਮਾਂ ਸਾਂਭ ਲਓ ਵੀ ਇਹ ਤਾਂ ਲੈ ਕੇ ਭੱਜ ਸਕਦੀ ਹੈ ਨਾ। ਅਤੇ ਬਥੇਰੀਆਂ ਗੱਲਾਂ ਕਰਨ, ਜਿੱਦਾਂ ਕਿ ਸ਼ਗਨ ਵੀ ਹੈ ਨਾ ਮੇਰੀ ਮਾਂ ਨੇ ਕੀਤੇ, ਕੋਈ ਮੇਰਾ ਕਿਸੇ ਨੇ ਸਾਥ ਨਹੀਂ ਦਿੱਤਾ, ਕੋਈ ਚਾਚਾ ਨਹੀਂ, ਕੋਈ ਤਾਇਆ ਨਹੀਂ। ਮੈਂ ਤਾਂ ਮੈਂ ਤਾਂ ਸਿੱਧੀ ਗੱਲ ਦੱਸਾਂ, ਜਿਹਨੇ ਸਾਥ ਦਿੱਤਾ ਤਾਂ ਦਿੱਤਾ, ਜਿਹਨੇ ਨਹੀਂ ਦਿੱਤਾ ਤਾਂ ਨਹੀਂ ਦਿੱਤਾ। ਬਸ ਕਿ ਨਾ ਮੇਰਾ ਕੋਈ ਯਾਰ ਦੋਸਤ ਖੜ੍ਹਿਆ ਮੇਰੇ ਨਾਲ, ਕੋਈ ਨਹੀਂ, ਸਿਰਫ ਸਭ ਮੈਨੂੰ ਦਲਜੀਤ ਨੇ ਪਹਿਲੀ ਇਹ ਗੱਲ ਸਮਝਾਈ ਸੀ, ਕਹਿੰਦੀ ਲੱਕੀ ਵੀ ਯਾਰ ਦੋਸਤ ਕੋਈ ਨਹੀਂ ਹੁੰਦਾ, ਵੀ ਤੂੰ ਧੋਖਾ ਖਾਏਗਾ। ਪਰ ਮੈਂ ਕਈਆਂ ਨੂੰ ਮੰਨੀ ਬੈਠਾ ਸੀ ਭਰਾ, ਵੀ ਮੇਰੇ ਭਰਾ ਨੇ ਮੈਨੂੰ ਇਹ ਮੈਨੂੰ ਧੋਖਾ ਨਹੀਂ ਕਰਦੇ। ਪਰ ਜਦੋਂ ਆਪਾਂ ਵਰਤ ਕੇ ਦੇਖੇ ਨਾ ਵੀ ਜਦੋਂ ਬੰਦੇ 'ਤੇ ਮਾੜਾ ਟਾਈਮ ਹੁੰਦਾ ਨਾ, ਸਾਰੇ ਛੱਡ ਜਾਂਦੇ ਨੇ, ਸਾਰੇ ਛੱਡ ਜਾਂਦੇ ਨੇ। ਮੇਰਾ ਕਿਸੇ ਯਾਰ ਦੋਸਤ ਨੇ ਕੋਈ ਸਾਥ ਨਹੀਂ ਦਿੱਤਾ ਜੀ ਮੇਰਾ। ਕਹਿੰਦੇ ਨੇ ਯਾਰੀ ਇੱਕ ਸਿਰਫ ਪਿਓ ਤੋਂ ਵੱਡੀ ਯਾਰੀ ਕਿਸੇ ਦੀ ਨਹੀਂ ਹੁੰਦੀ। ਅਤੇ ਇੱਕ ਮੇਰਾ ਚਲੋ ਬ੍ਰਦਰ ਹੈ, ਮੇਰੀ ਸਿਸਟਰ ਹੈ, ਤਾਂ ਉਹ ਤਾਂ ਮੇਰੀ ਸਪੋਰਟ ਕਰਦੇ ਆਏ ਨੇ, ਹੈ ਨਾ। ਅਤੇ ਬਸ ਫਿਰ ਮੇਰੇ ਤੋਂ ਕੋਈ ਨਹੀਂ, ਜਿਵੇਂ ਯਾਰ ਦੋਸਤ ਜਾਂ ਚਲੋ ਆਪਾਂ ਕਿਸੇ ਤੋਂ ਇਹ ਨਹੀਂ ਹੁੰਦਾ ਕਿਸੇ ਤੋਂ ਉਧਾਰ ਵੀ ਫੜ ਲਈਦਾ ਕਿਸੇ ਤੋਂ ਪੈਸਾ, ਚੱਲ ਇਹ ਨਹੀਂ ਹੁੰਦਾ, ਚੱਲ ਆਪਾਂ ਜਿਹੜਾ ਟਾਈਮ ਟੇਬਲ ਦਿੱਤਾ ਹੁੰਦਾ ਕਈ ਵਾਰੀ ਅੱਗੇ ਪਿੱਛੇ ਹੋ ਜਾਂਦਾ, ਜ਼ਰੂਰੀ ਨਹੀਂ ਮਜਬੂਰੀਆਂ ਕਰਵਾ ਦਿੰਦੀਆਂ ਨੇ ਕਿਸੇ ਦਾ, ਹੈ ਨਾ, ਖਵਾਉਣ ਨੂੰ ਦਿਲ ਨਹੀਂ ਕਰਦਾ। ਅਤੇ ਐਂ ਕਈ ਯਾਰ ਦੋਸਤ ਲੈ ਕੇ ਵੀ ਫਲਾਣੇ ਅੱਗੇ ਤੋਂ ਅੱਗੇ ਦੂਰ ਤੱਕ ਗੱਲ ਪਹੁੰਚਾ ਦੇਣੀ ਵੀ ਇੰਨੇ ਪੈਸੇ ਨਹੀਂ ਦਿੱਤੇ ਮੇਰੇ ਯੇ ਵੋ, ਹੈ ਨਾ। ਅਤੇ ਬਸ ਇਹੀ ਗੱਲਾਂ ਹੁੰਦੀਆਂ ਨੇ, ਮੈਂ ਦੇਖ ਲਿਆ ਜ਼ਿੰਦਗੀ 'ਚ ਪਰਖ ਲਾ, ਮੈਨੂੰ ਬਸ ਇਹਨੇ ਜੀਣਾ ਸਿਖਾਇਆ ਦਿਲਜੀਤ ਨੇ, ਵੀ ਮੈਨੂੰ ਇਹ ਚੀਜ਼ ਹੋ ਗਈ ਵੀ ਹਾਂ ਔਖੇ ਟਾਈਮ, ਕਿਉਂਕਿ ਜਣੇ ਖਣੇ ਨਾਲ ਮੋਟਰਸਾਈਕਲ 'ਤੇ ਚੜ੍ਹ ਕੇ ਕਦੇ ਕਿੱਧਰ ਕਹਿੰਦਾ ਸੀ, ਕਿੱਧਰ ਕਹਿੰਦਾ ਸੀ, ਸਾਰੇ ਬਾਪੂ ਵੀ ਕਹਿੰਦਾ ਸੀ, ਡੈਡੀ ਵੀ ਕਹਿੰਦਾ ਸੀ ਮੈਨੂੰ ਵੀ ਤੂੰ ਰਹਿਣ ਦੇ, ਵੀ ਤੇਰਾ ਕੋਈ ਨਹੀਂ ਕੰਮ ਆਉਣਾ। ਉਹੀ ਗੱਲ ਹੋਈ, ਮੇਰਾ ਕੋਈ ਨਹੀਂ ਕੰਮ ਆਇਆ ਜੀ।
ਭਾਜੀ, ਤੁਸੀਂ ਪਹਿਲਾਂ ਨਹੀਂ ਦੱਸਿਆ ਸੀਗਾ ਜਦੋਂ ਤੁਹਾਡੀ ਗੱਲ ਹੋ ਰਹੀ ਸੀਗੀ ਵੀ ਤੁਸੀਂ ਅਪਾਹਜ ਹੋ, ਤੁਸੀਂ ਮਤਲਬ ਸਹੀ ਨਹੀਂ ਹੋ, handicapped ਹੋ, ਹੈ ਨਾ, ਤੁਹਾਡੇ ਸਰੀਰ ਦੇ ਵਿੱਚ ਪ੍ਰੋਬਲਮ ਹੈ। ਤੁਸੀਂ ਬਾਅਦ 'ਚ ਦੱਸਿਆ, ਉਹ ਵੀ ਤੁਹਾਡੀ ਭੈਣ ਨੇ ਦੱਸਿਆ ਮੈਡਮ। ਕਿਤੇ ਨਾ ਕਿਤੇ ਡਰ ਸੀਗਾ ਕਿ ਮੈਡਮ ਨੇ ਤੁਹਾਨੂੰ ਛੱਡ ਦੇਣਾ ਹੈ ਜਾਂ ਫਿਰ ਕੁਝ ਹੋਰ ਹੀ ਪਲਾਨ ਸੀ ਤੁਹਾਡਾ?
ਨਹੀਂ, ਮੈਨੂੰ ਬਸ ਇਹੀ ਪਲਾਨ ਸੀ, ਕਿਉਂਕਿ ਮੈਨੂੰ ਜਦੋਂ ਇਹ ਸਾਡੀ ਥੋੜ੍ਹਾ ਕੁ ਟਾਈਮ ਗੱਲ, ਮੈਨੂੰ ਇਹ ਸੀ ਕਿ ਮੈਂ ਥੋੜ੍ਹਾ ਕੁ ਟਾਈਮ ਠਹਿਰ ਕੇ ਦੱਸਾਂ, ਦੱਸਾਂਗਾ ਜ਼ਰੂਰ, ਕਿਸੇ ਤੋਂ ਪੜ੍ਹਦਾ ਨਹੀਂ, ਪਰ ਮੈਨੂੰ ਇਹ ਸੀ ਮੈਂ ਥੋੜ੍ਹਾ ਕੁ ਟਾਈਮ ਰੁਕ ਕੇ ਦੱਸਾਂ। ਮੈਂ ਤਾਂ ਹੀ ਇਹਨਾਂ ਨੂੰ ਵਾਰ-ਵਾਰ, ਕਿਉਂਕਿ ਮੈਨੂੰ ਇਹ ਗੱਲ ਕਰਨ ਦਾ ਤਰੀਕਾ ਇਹਨਾਂ ਦਾ ਬਹੁਤ ਵਧੀਆ ਸੀ, ਮੈਨੂੰ ਗੱਲ ਕਰਨਾ ਵਧੀਆ ਲੱਗਾ। ਪਰ ਫਿਰ ਮੈਨੂੰ ਇਹ ਡਰ ਵੀ ਹੁੰਦਾ ਸੀ ਯਾਰ ਜੇ ਮੈਂ ਕਹਿ ਦਾਂ ਤਾਂ ਮੈਨੂੰ ਛੱਡ ਦੇਣਾ ਇਹਨਾਂ ਨੇ। ਫਿਰ ਮੈਨੂੰ ਇਹ ਹੁੰਦਾ ਸੀ ਚੱਲ ਜਿੱਥੇ ਤੱਕ ਗੱਲ ਕਰਦੇ ਨੇ ਕਰੀ ਜਾਣ ਦੇ, ਕਰੀ ਜਾਂਦੇ, ਕੋਈ ਗੱਲ ਨਹੀਂ, ਹੈ ਨਾ। ਦੋ ਇਹ ਚੀਜ਼ ਹੁੰਦੀ ਸੀ ਵੀ ਮੈਨੂੰ ਛੱਡ ਨਾ ਦੇਣਾ ਬਸ ਕਿਤੇ। ਮੈਂ ਤਾਂ ਹੀ ਇਹਨਾਂ ਨੂੰ ਵਾਰ-ਵਾਰ ਇਹੀ ਗੱਲ ਕਹਿੰਦਾ ਸੀ ਵੀ ਤੁਸੀਂ ਮੈਨੂੰ ਦੇਖੋਗੇ ਛੱਡ ਦੋਗੇ, ਦੇਖੋਗੇ ਛੱਡ ਦੋਗੇ। ਫਿਰ ਜਦੋਂ ਇਹਨਾਂ ਨੇ ਜਦੋਂ ਇਹਨਾਂ ਨੂੰ ਪਤਾ ਲੱਗਾ, ਦੀਦੀ ਨੇ ਦੱਸਤਾ, ਫਿਰ ਇਹਨਾਂ ਨੇ ਮੈਨੂੰ ਬਾਅਦ 'ਚੋਂ ਕਿਹਾ ਵੀ ਤੂੰ ਹੁਣ ਤੂੰ ਖੁਸ਼ ਹੈ, ਵੀ ਮੈਨੂੰ ਪਤਾ ਲੱਗ ਗਿਆ ਤੇਰੇ ਬਾਰੇ, ਮੈਂ ਤੈਨੂੰ ਨਹੀਂ ਛੱਡਦੀ। ਫਿਰ ਮੈਨੂੰ ਐਂ ਸੀ ਬਸ ਠੀਕ ਹੈ ਹੁਣ ਬਸ ਸਭ ਕੁਝ।
ਕਿੰਨੇ ਦਿਨਾਂ ਦੇ ਵਿੱਚ ਤੁਹਾਡੀ marriage ਹੋ ਗਈ ਗੱਲ ਕਰਨ ਤੋਂ ਬਾਅਦ?
ਇੱਕ ਮਹੀਨੇ ਵਿੱਚ ਹੀ ਹੋ ਗਈ ਸੀ। ਮੈਂ ਮਤਲਬ ਕਿ ਚੌਦਾਂ ਫਰਵਰੀ ਨੂੰ ਇਹਨਾਂ ਨੇ ਪ੍ਰਪੋਜ਼ ਕਰਿਆ ਸੀ ਅਤੇ ਮਾਰਚ ਦੀ ਮਹੀਨਾ ਡੇਢ ਹੀ ਹੋਇਆ ਸੀ, ਹੈ ਨਾ, ਅਤੇ ਬਸ ਉਨੱਤੀ ਮਾਰਚ ਨੂੰ, ਅਠਾਈ ਨੂੰ ਮੈਂ ਲਿਆ ਸੀ, ਉਨੱਤੀ ਨੂੰ ਸਾਡੀ marriage ਹੋ ਗਈ ਸੀ।
ਭਾਜੀ, ਕੰਮ ਕਿਵੇਂ ਕਰਦੇ ਹੋ? ਜਿਵੇਂ ਕਿ ਹੁਣ ਘਰ ਦਾ ਖਰਚਾ ਕਿਵੇਂ ਚੱਲਦਾ ਹੈ ਤੁਹਾਡਾ?
ਘਰ ਦਾ ਖਰਚਾ ਮੈਮ, ਕੰਮ ਤਾਂ ਬਥੇਰੀ ਮੈਂ ਪਲੱਸ ਟੂ ਵੀ ਕਰੀ ਹੈ, ਬਥੇਰੀਆਂ ਮਤਲਬ ਜੋਬ ਦੀ ਟਰਾਈ ਕੀਤੀ, ਪਰ ਨਹੀਂ ਕਿਤੇ ਬਣਦਾ ਨਾ। ਕਹਿੰਦੇ ਨੇ ਕੰਮ ਨਹੀਂ ਕਰ ਸਕਦਾ ਜੀ ਉਹ, ਪਰ ਮੈਂ ਕੰਪਿਊਟਰ ਵੀ ਕਰਿਆ ਹੋਇਆ, ਸਿਟੀਜ਼ਨ ਸਿਟੀ ਤਾਂ ਸਿਟੀ ਮਤਲਬ ਬਹਿ ਕੇ ਕੰਮ ਤਾਂ ਮੈਂ ਕਰ ਹੀ ਸਕਦਾ, ਪਰ ਲੋਕਾਂ ਨੂੰ ਇਹ ਹੁੰਦਾ ਵੀ ਦੇਖ ਕੇ ਉਹ ਨਕਾਰ ਦਿੰਦੇ ਨੇ। ਅਤੇ ਫਿਰ ਮੈਂ ਨਹੀਂ, ਕੰਮ ਤਾਂ ਕਿਤੇ ਨਹੀਂ ਮਿਲਦਾ, ਬਟ ਠੀਕ ਮੰਮੀ ਡੈਡੀ ਨੇ ਵਿਚਾਰੇ ਉਹ ਸਾਥ ਦੇਈ ਜਾਂਦੇ ਨੇ।
ਕਿਤੇ ਨਾ ਕਿਤੇ ਭਾਜੀ ਦੁੱਖ ਨਹੀਂ ਹੁੰਦਾ ਕਿ ਅੱਜ ਮੈਂ ਆਪਣੇ ਮੰਮੀ ਪਾਪਾ ਦਾ ਜਿਵੇਂ ਸਹਾਰਾ ਬਣਾ, ਆਪਣੀ ਘਰ ਵਾਲੀ ਦਾ ਸਹਾਰਾ ਬਣਾ? ਕਿਉਂਕਿ ਹਰ ਕਿਸੇ ਨੂੰ ਇੱਕ ਸੁਪਨੇ ਦੇਖਣ ਦਾ ਨਾ ਹਰ ਕਿਸੇ ਨੂੰ ਸ਼ੌਂਕ ਹੁੰਦਾ ਤੇ ਉਹਨਾਂ ਨੂੰ ਪੂਰੇ ਕਰਨ ਦਾ ਵੀ। ਤੁਹਾਡਾ ਕੁਛ ਇੱਦਾਂ ਦਾ ਸ਼ੌਂਕ ਹੈ ਨਹੀਂ?
ਨਹੀਂ, ਮੇਰਾ ਸ਼ੌਂਕ ਤਾਂ ਇਹੀ ਹੈ ਜੀ, ਮੈਨੂੰ ਬਸ ਮੇਰਾ ਮੈਨੂੰ ਇਹ ਹੁੰਦਾ ਸੀ ਮੈਂ ਵੀ ਜੇ ਮੈਂ ਸਹੀ ਹੁੰਦਾ ਸਰੀਰਕ ਤੌਰ 'ਤੇ ਤਾਂ ਜਾਂ ਮੈਂ ਕਿਤੋਂ ਕਿੱਧਰੋਂ ਲੈ ਕੇ ਆਉਂਦਾ, ਮੈਨੂੰ ਕਿਸੇ ਤੋਂ ਮੰਗਣੇ ਨਾ ਪੈਂਦੇ ਯੇ ਵੋ, ਹੈ ਨਾ। ਅਤੇ ਪਰ ਹੁਣ
ਪਰ ਇਹ ਜੇ ਸਰੀਰ ਦੀ ਗੱਲ ਕਰੀਏ, ਇਹ ਤਾਂ ਤੁਹਾਨੂੰ ਰੱਬ ਵੱਲੋਂ ਦਿੱਤਾ ਗਿਆ, ਇਹਦੇ 'ਚ ਨਾ ਤੁਹਾਡਾ ਕੋਈ ਕਸ਼ੂ- ਕਸੂਰ ਆ, ਨਾ ਤੁਹਾਡੇ ਘਰ ਦਾ ਕੋਈ ਕਸੂਰ ਹੈ। ਫਿਰ ਤੁਸੀਂ ਕਿਸ ਕਿਹਨੂੰ ਕਸੂਰਵਾਰ ਮੰਨਦੇ ਹੋ?
ਕਸੂਰਵਾਰ ਤਾਂ ਕੋਈ ਨਹੀਂ ਜੀ, ਮੈਂ ਵੀ ਮੇਰੇ ਕਰਮ ਨੇ ਜੀ ਪਿਛਲੇ, ਜੋ ਮੈਂ ਅੱਜ ਭੋਗ ਰਿਹਾ। ਕਸੂਰਵਾਰ ਤਾਂ ਨਹੀਂ ਮੈਂ ਕਹਿ ਸਕਦਾ। ਠੀਕ ਹੈ, ਪਰਮਾਤਮਾ ਨੇ ਹੱਥ ਦਿੱਤੇ ਨੇ, ਤੁਰਿਆ ਫਿਰਦਾ ਮੇਰੇ ਲਈ ਬਹੁਤ ਆ। ਉਹ ਵੀ ਤਾਂ ਹੈਗੇ ਨੇ ਜਿਨ੍ਹਾਂ ਦੇ ਲੱਤਾਂ ਨਹੀਂ ਹੈਗੀਆਂ, ਬਾਹਾਂ ਗਏ। ਮੈਂ ਜਿੱਦਾਂ ਦਾ ਹੈਗਾ ਮੈਂ ਖੁਸ਼ ਹਾਂ ਆਪਣੀ ਜ਼ਿੰਦਗੀ 'ਚ। ਪਹਿਲਾਂ ਮੈਨੂੰ ਲੱਗਦਾ ਸੀ, ਪਰ ਜਦੋਂ ਦੀ ਮੇਰੀ ਦਲਜੀਤ ਜ਼ਿੰਦਗੀ 'ਚ ਆਈ, ਮੈਨੂੰ ਕਿਸੇ ਗੱਲ ਦੀ ਕੋਈ ਟੈਨਸ਼ਨ ਨਹੀਂ ਹੈਗੀ। ਮੈਂ ਮੈਂ ਕਹਿੰਦਾ ਵੀ ਠੀਕ ਹੈ। ਮੇਰੇ ਘਰ ਦੇ ਕਹਿੰਦੇ ਨੇ ਕੋਈ ਨਹੀਂ, ਤੂੰ ਕੋਈ ਕੰਮ ਨਹੀਂ ਕਰਨਾ ਹੈਗਾ, ਤੂੰ ਬਸ ਕੋਈ ਗੱਲ ਨਹੀਂ, ਅਸੀਂ ਤੇਰੇ ਨਾਲ ਸਪੋਰਟ ਆ। ਅਤੇ ਬਹੁਤ ਨੇ ਭੈਣ ਭਰਾ ਨੇ ਜਿਹੜੇ ਸਾਨੂੰ ਸਪੋਰਟ ਕਰਦੇ ਨੇ ਬਾਹਰ ਤੋਂ ਵੀ। ਮੇਰਾ ਵੀਰ ਏ ਗੁਰਜੰਟ ਵੀਰ, ਮੈਨੂੰ ਬਹੁਤ ਸਪੋਰਟ ਕਰਦਾ ਵਾ। ਅਤੇ ਬਸ ਪਰ ਆਪਾਂ ਕਹਿੰਦੇ ਵੀ ਪਰਮਾਤਮਾ ਖੁਸ਼ ਰੱਖੇ, ਬਹੁਤ ਵਧੀਆ ਚੱਲੀ ਜਾਂਦਾ ਠੀਕ।
ਜਿਵੇਂ ਕਿ ਤੁਸੀਂ ਇੰਸਟਾ 'ਤੇ ਰੀਲ ਵਗੈਰਾ ਬਣਾਉਂਦੇ ਹੋ ਤੇ ਵਲੋਗਿੰਗ ਵੀ ਕਰਦੇ ਹੋ, ਇੱਕ ਵਾਰੀ ਜਿਹੜੇ ਸਾਡੀ ਆਡੀਅੰਸ ਆ ਉਹ ਤੁਸੀਂ ਆਪਣਾ ਅਕਾਊਂਟ ਦੱਸੋਗੇ ਤੇ ਆਪਣਾ ਜਿਹੜਾ YouTube ਦਾ ਤੁਹਾਡਾ ਚੈਨਲ ਆ ਉਹ ਵੀ ਦੱਸ ਦਿਓ। ਕਿਤੇ ਨਾ ਕਿਤੇ ਉਹ ਵੀ ਤੁਹਾਨੂੰ ਦੇਖਣਾ ਪਸੰਦ ਕਰਦੇ ਹੋਣਗੇ ਵੀ ਤੁਸੀਂ ਕਿੱਦਾਂ ਦੀਆਂ ਰੀਲ ਬਣਾਉਂਦੇ ਹੋ, ਕਿੱਦਾਂ ਦੀ ਵਲੋਗਿੰਗ ਕਰਦੇ ਹੋ ਤੇ ਕਿ ਤੁਸੀਂ ਕਿਵੇਂ ਇਕੱਠੇ ਰਹਿੰਦੇ ਹੋ।
ਹਾਂਜੀ, ਅਸੀਂ ਵਲੋਗਿੰਗ ਦਾ ਜੀ ਸਾਡਾ YouTube ਤੋਂ ਮਤਲਬ ਕਿ ਮੋਨੋਟਾਈਜ਼ਰ ਹੋਇਆ ਅਕਾਊਂਟ, ਉੱਧਰੋਂ ਸਾਨੂੰ ਥੋੜ੍ਹੇ ਬਲੇ ਪੈਸੇ ਆਈ ਜਾਂਦੇ ਨੇ। ਅਤੇ ਸਾਡੀ ਇਹੀ ਬਸ ਸਬਸਕ੍ਰਾਈਬਰ ਸਾਨੂੰ ਸਪੋਰਟ ਨਾ ਜੀ, ਮਤਲਬ ਕਿ ਅਸੀਂ ਅੱਜ ਕੁਛ ਵੀ ਨਹੀਂ ਹੈਗੇ ਜੀ, ਅਤੇ ਅਸੀਂ ਆਡੀਅੰਸ ਦੇ ਸਿਰ 'ਤੇ ਜਾਂ ਜੋ ਵੀ ਆ ਲੋਕਾਂ ਦੇ ਮਤਲਬ ਕਿ ਮਤਲਬ ਕਿ ਸਾਨੂੰ ਸਪੋਰਟ ਕਰਦੇ ਨੇ। ਅਸੀਂ ਪਰਮਾਤਮਾ ਦਾ ਇੰਨਾ ਸ਼ੁਕਰੀਆ ਅਦਾ ਕਰਦੇ ਹਾਂ ਕਿ ਜਦੋਂ ਵੀ ਅਸੀਂ ਕਿਤੇ ਜਾਂਦੇ ਹਾਂ ਨਾ, ਸਾਨੂੰ ਮਤਲਬ ਕਿ ਮਤਲਬ ਕਿ ਸਾਰੇ ਨਾ ਵਿਚਾ ਸਾਡੇ ਨਾਲ ਫੋਟੋਆਂ ਖਿਚਾਉਂਦੇ ਨੇ ਵੀ ਅਸੀਂ ਤੁਹਾਨੂੰ ਉੱਥੇ ਤੁਹਾਡੀ ਇੰਟਰਵਿਊ ਦੇਖੀ, social media 'ਤੇ ਦੇਖਿਆ ਤੁਹਾਨੂੰ, ਹੈ ਨਾ, ਤੁਹਾਡੀ ਬਹੁਤ ਵਧੀਆ ਜੋੜੀ ਹੈ। ਤਾਂ ਅਸੀਂ ਕਹਿੰਦੇ ਹਾਂ ਪਰਮਾਤਮਾ ਅਸੀਂ ਇਸ ਕਾਬਲ ਨਹੀਂ ਸੀ ਪਰ ਤੂੰ ਬਣਾ ਤਾ, ਹੈ ਨਾ। ਅਤੇ ਸਾਰੇ ਬਹੁਤ ਜ਼ਿਆਦਾ ਸਪੋਰਟ ਕਰਦੇ ਨੇ ਜੀ। ਕਿਸੇ ਨੇ ਅੱਜ ਤੱਕ ਕੋਈ ਹੁੰਦਾ, ਕੋਈ ਆਪਣਾ ਹੀ ਹੁੰਦਾ ਜਿਹੜਾ ਗਲਤ ਕਮੈਂਟ ਕਰਦਾ, ਅਸੀਂ ਫਿਰ ਵੀ ਕਹਿੰਦੇ ਕੋਈ ਨਾ ਤੂੰ ਕਰ ਲੈ, ਤੂੰ ਖੁਸ਼ ਹੈ ਨਾ ਬਸ ਕਰਕੇ, ਅਤੇ ਕੋਈ ਗੱਲ ਨਹੀਂ। ਬਾਕੀ ਜਿਹੜਾ ਕੋਈ ਹੋਰ ਬਹੁਤ ਸਾਡੀ ਮਤਲਬ ਕਿ ਇੰਨੀ ਕੁ ਵਧੀਆ ਸਪੋਰਟ, ਇੱਜ਼ਤ, ਸਾਰੇ ਦੁਆਵਾਂ ਦਿੰਦੇ ਨੇ ਅਤੇ ਦਲਜੀਤ ਨੂੰ ਰਜਨੀ ਕਹਿੰਦੇ ਨੇ ਸਾਰੇ, ਅਤੇ ਪਿਆਰ ਮਿਲਦਾ ਜੀ ਬਹੁਤ, ਅਤੇ ਉਹਨਾਂ ਦੇ ਪਿਆਰ ਨਾਲ ਹੀ ਅਸੀਂ ਅੱਗੇ ਜਾਣਾ ਜੀ। ਸਾਡਾ YouTube channel ਹੈ ਜੀ ਲੱਕੀ ਦਲਜੀਤ ਸਤਵੰਜਾ ਪੰਤਾਲੀ ਸਤਵੰਜਾ ਜੀ।
ਤੋ ਆ ਲਓ ਜੀ, ਅਸੀਂ ਤੁਹਾਡੇ ਨਾਲ ਇੱਕ ਨਵੀਂ ਹੀ ਕਹਾਣੀ ਸਾਂਝੀ ਕੀਤੀ ਹੈ, ਜਿਨ੍ਹਾਂ ਨੂੰ ਇੰਸਟਾਗ੍ਰਾਮ ਤੇ ਪਿਆਰ ਹੁੰਦਾ ਹੈ ਤੇ ਇੱਕ ਮਹੀਨੇ ਦੇ ਅੰਦਰ ਅੰਦਰ ਇਹਨਾਂ ਦਾ ਵਿਆਹ ਹੋ ਜਾਂਦਾ ਹੈ। ਭਾਵੇਂ ਇਹ ਕਿਸੇ ਦੀ ਮਰਜ਼ੀ ਹੋਵੇ ਨਾ ਹੋਵੇ, ਪਰ ਰੱਬ ਦੀ ਮਰਜ਼ੀ ਸੀਗੀ ਇਹਨਾਂ ਨੂੰ ਮਿਲਾਉਣ ਦੀ, ਤੋਂ ਇਹ ਮਿਲ ਚੁੱਕੇ ਨੇ। ਤੇ ਤੁਹਾਡੀ ਵੀ ਕੁਝ ਇਦਾਂ ਦੀ love story ਹੈ ਤਾਂ ਸਾਨੂੰ ਕਮੈਂਟ ਸੈਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੇ ਇਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headline. ਮੈਂ ਨੇਹਾ ਮਲਿਕ, ਕੈਮਰਾ ਪਰਸਨ ਮਨੀਸ਼ ਨਾਲ।